ਕਾਫੀ ਦੇਰ ਦੀ ਉਹ ਜਿਹੜੀ ਐਫ ਆਈ ਆਰ ਆ ਦਰਜ ਹੋਈ ਆ, ਪਰ ਮਾਮਲਾ ਹੁਣ ਹੀ ਜ਼ਿਆਦਾ ਕਿਉਂ ਭਖਿਆ?
ਉਹਦੇ ਵਿੱਚ ਮੈਂ ਸਮਝਦਾ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਾਅਵਾ ਇਹ ਆ ਕਿ ਇਹ ਸਰੂਪ ਕਿਤੇ ਨਹੀਂ ਗੁੰਮ ਹੋਏ, ਇਹ ਕਰਪਸ਼ਨ ਦਾ ਮਸਲਾ ਹੈ, ਪਰ ਸਿੱਖ ਸੰਗਤ ਜਿਹੜੀ ਹੈ ਉਹ ਇਹ ਗੱਲ ਜਾਣਨਾ ਚਾਹੁੰਦੀ ਹੈ ਜਿਹਦੇ ਤੱਕ ਇਹ ਗੱਲ ਹਲੇ ਤੱਕ ਕਨਵੇ ਨਹੀਂ ਕੀਤੀ ਗਈ। ਲੋਕਾਂ ਦੀ ਤਸੱਲੀ ਕਰਾਉਣ ਵਿੱਚ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਨਾ ਕਾਮਯਾਬ ਰਹੀ ਹੈ। ਜੇ ਸਰਕਾਰ ਨੇ ਅੱਜ ਐਫ ਆਈ ਆਰ ਦਰਜ ਕੀਤੀ ਹੈ ਤਾਂ ਉਹਦੀ ਜ਼ਿੰਮੇਵਾਰੀ ਮੈਂ ਸਮਝਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਲਾਇਕੀ ਦਾ ਸਿੱਟਾ ਹੈ।
ਉਹ ਕਹਿ ਰਹੇ ਨੇ ਕਿ ਇਹ ਸਿੱਖਾਂ ਦਾ ਮਸਲਾ, ਪੰਥਕ ਮਸਲਾ, ਇਹਨੂੰ ਐਸਜੀਪੀਸੀ ਨਿਬੇੜ ਸਕਦੀ ਹੈ, ਪਰ ਸਵਾਲ ਇਹ ਨੇ ਕਿ ਹੁਣ ਤੱਕ ਐਸਜੀਪੀਸੀ ਨੇ ਨਿਬੇੜਿਆ ਕਿਉਂ ਨਹੀਂ?
ਸਰੂਪ ਤਾਂ ਕਿਤੇ ਗਿਆ ਹੀ ਹੈ ਨਾ, ਜਿੱਥੇ ਗਿਆ ਉਹਨੇ ਭੇਟਾ ਦਿੱਤੀ ਹੈ।
ਹੂੰ ਜੀ
ਉਹ ਜਿੱਥੇ ਗਿਆ ਉੱਥੇ ਤਾਂ ਦੱਸ ਦਿਓ ਵੀ ਫਲਾਣੇ ਬੰਦੇ ਕੋਲ ਸਰੂਪ ਨੇ ਜੀ, ਫਲਾਣੇ ਗੁਰਦੁਆਰਾ ਸਾਹਿਬ ਦਿੱਤੇ ਨੇ। ਇਹੀ ਸਿੱਖ ਸੰਗਤ ਚਾਹੁੰਦੀ ਹੈ, ਇਹੀ ਭਾਈ ਵਡਾਲਾ ਮੰਗ ਕਰਦਾ ਤੇ ਇਹੀ ਸਾਰਾ ਪੰਥ ਮੰਗ ਕਰਦਾ।
ਹੂੰ ਜੀ ਹੂੰ
ਤੇ ਜਦੋਂ ਸ਼੍ਰੋਮਣੀ ਕਮੇਟੀ ਨੇ ਲੇਟ ਕਰ ਦਿੱਤੀ ਗੱਲ, ਲੰਬੀ ਪੈ ਗਈ ਗੱਲ, ਤਾਂ ਰਾਜਨੀਤਿਕ ਲੋਕਾਂ ਨੇ ਫਿਰ ਇਹਦੇ ਤੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ।
ਜੀ
ਕੋਹਲੀ ਸਾਹਿਬ ਬਤੌਰ ਸੀਏ ਸੁਖਬੀਰ ਸਿੰਘ ਬਾਦਲ ਦਾ ਕੰਮ ਵੀ ਦੇਖਦੇ ਨੇ, ਸ਼ਾਇਦ ਉਹਨਾਂ ਨੇ ਉਸ ਪ੍ਰਭਾਵ ਦੇ ਵਿੱਚ ਆ ਕੇ ਉਹਨਾਂ ਦੀ ਸਿਫਾਰਿਸ਼ ਕੀਤੀ, ਉਹਨੂੰ ਉਹਨੂੰ ਦੇਤਾ, ਪਰ ਉਹਨੂੰ ਦੇਣਾ ਨਹੀਂ ਸੀ ਚਾਹੀਦਾ।
ਜੀ ਜੀ
ਜੇ ਅੱਜ ਦਸ ਸਾਲ ਹੋ ਗਏ ਅਕਾਲੀ ਦਲ ਸੱਤਾ ਤੋਂ ਬਾਹਰ ਆ, ਔਰ ਜੇ ਹਲੇ ਵੀ ਸਮਝਣ ਦਾ ਯਤਨ ਨਾ ਕੀਤਾ, ਮੇਰੇ ਤੇ ਕੋਰੇ ਕਾਗਜ਼ ਤੇ ਲਿਖਾ ਲਓ ਕਿ ਸਤਾਈ 'ਚ ਵੀ ਨਹੀਂ ਆ ਸਕਦੇ।
ਹੂੰ ਹੂੰ ਤੁਸੀਂ ਕਰੀਬੀ ਰਹੇ ਹੋ, ਨਾਲ ਰਹੇ ਹੋ ਸੁਖਬੀਰ ਬਾਦਲ ਦੇ, ਅਕਾਲੀ ਦਲ 'ਚ ਰਹੇ ਹੋ, ਤੁਹਾਨੂੰ ਲੱਗਦਾ ਕਿ ਉਹ ਆਪਾਂ ਜਿਹੜੇ ਪ੍ਰਧਾਨਗੀ ਛੱਡ ਸਕਦੇ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਜਾਣ।
ਹੂੰ
ਉਹਨਾਂ ਨੂੰ ਐਂ ਲੱਗਦਾ ਜੇ ਮੈਂ ਪ੍ਰਧਾਨ ਰਹੂੰਗਾ ਤੇ ਮੈਂ ਟਿਕਟਾਂ ਵੰਡੂੰਗਾ, ਮੇਰੇ ਬੰਦੇ ਆਉਣਗੇ ਤੇ ਮੈਂ ਮੁੱਖ ਮੰਤਰੀ ਪੰਜਾਬ ਬਣ ਜਾਊਂਗਾ।
ਹੂੰ ਹੂੰ ਹੂੰ
ਰਾਜ ਭਾਗ ਪੰਥ ਨੂੰ ਸਮਰਪਿਤ ਹੋਵੇ, ਪੰਜਾਬ ਨੂੰ ਸਮਰਪਿਤ ਹੋਵੇ, ਪਰਿਵਾਰਾਂ ਨੂੰ ਸਮਰਪਿਤ ਨਾ ਨਾ ਹੋਵੇ ਤਾਂ ਤਾਂ ਉਹਦਾ ਫਾਇਦਾ ਹੈ।
ਹੂੰ ਜੀ ਹੂੰ
ਜੇ ਉਹੀ ਪਰਿਵਾਰੇ ਪਾਲਣੇ ਨੇ ਫਿਰ ਤਾਂ ਜਿਹਾ ਜਿਹਾ ਰਾਜ ਚੱਲਦਾ ਹੋ ਜਾਓ ਚੱਲੀ ਜਾਊਗਾ, ਤਾਂ ਕੀ ਫਰਕ ਹੈ ਜੀ।
ਹੂੰ
ਤੇ ਮੈਂ ਮੈਨੂੰ ਐਂ ਜੇ ਲੱਗੀ ਜਾਂਦਾ ਵੀ ਜੇ ਪੰਥਕ ਏਕਤਾ ਨਾ ਹੋਈ, ਪੰਜਾਬ ਦੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਨਾ ਹੋਏ, ਤਾਂ ਤੁਸੀਂ Bhagwant Mann ਦਾ ਰਾਹ ਨਹੀਂ ਰੋਕ ਸਕਦੇ।
ਹੂੰ
ਸਭ ਤੋਂ ਸੂਟੇਬਲ ਕੈਂਡੀਡੇਟ ਆ manpreet Singh Ayali.
ਹੂੰ
ਨੌਜਵਾਨ ਪੀੜ੍ਹੀ ਉਹਨੂੰ ਪਸੰਦ ਕਰਦੀ ਹੈ।
ਜੀ
ਇਕੱਲੇ ਬੰਦੇ ਨੇ ਆਪਣੇ ਹਲਕੇ 'ਚ ਪਹਿਲਾਂ ਐਮ ਐਲ ਏ ਦੀ ਚੋਣ ਆਜ਼ਾਦ ਜਿੱਤ ਲਈ, ਉਹਨੇ ਇੱਕ ਕਿਸਮ ਦੀ ਆਜ਼ਾਦ ਲੜੀ, ਭਾਵੇਂ ਚੋਣ ਨਿਸ਼ਾਨ ਤਾਂ ਤੱਕੜੀ ਦਾ ਸੀ, ਪਰ ਉਹ ਲੜਿਆ ਇਕੱਲਾ ਹੀ ਸੀ।
ਤੁਸੀਂ ਕਹਿ ਰਹੇ ਹੋ ਕਿ ਜੇਕਰ ਪੰਥਕ ਏਕਤਾ ਨਹੀਂ ਹੁੰਦੀ ਤਾਂ Bhagwant Mann ਦੀ ਸਰਕਾਰ ਪੱਕੀ ਹੈ, ਤੇ ਦੂਜੇ ਪਾਸੇ shromani Akali dal ਕਹਿ ਰਿਹਾ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ ਬਾਅਦ ਕਹਿ ਰਿਹਾ ਕਿ ਜਿਹੜੇ ਕਹਿੰਦੇ ਸੀ ਕਿ ਡਾਇਨਾਸੌਰਾਂ ਦੀ ਵਾਪਸੀ ਹੋ ਸਕਦੀ ਆ, ਵੀ ਅਕਾਲੀ ਦਲ ਦੀ ਵਾਪਸੀ ਨਹੀਂ ਹੋ ਸਕਦੀ, ਉਹ ਕਹਿੰਦੇ ਡਾਇਨਾਸੌਰ ਵੀ ਆ ਰਿਹਾ ਤੇ ਅਕਾਲੀ ਦਲ ਵੀ ਆ ਰਿਹਾ।
ਪਹਿਲੀ ਗੱਲ ਤਾਂ ਵੀ ਇਹ ਸ਼ੇਰਾਂ ਦੀ ਕੌਮ ਹੈ, ਇਹਨੂੰ ਡਾਇਨਾਸੌਰ ਨਾਲ ਮਿਲਾਉਣਾ ਹੀ ਨਹੀਂ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਬਉੱਚਤਾ ਹੈ, ਉਹਨੂੰ ਡੈਮੇਜ ਜਿਹੜਾ ਕੀਤਾ ਉਹ ਜਥੇਦਾਰਾਂ ਨੇ ਕੀਤਾ। ਜਥੇਦਾਰ ਖੁਦ ਝੂਠ ਬੋਲਦੇ ਰਹੇ।
ਗੱਲਬਾਤ ਜਿਹੜੀ ਇਸ ਵਾਰ ਚਰਚਾ ਏ ਉਹ ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਲਾਪਤਾ ਹੋਏ ਸੀ ਬੀਤੇ ਦਿਨ, ਉਸ ਦੇ ਵਿੱਚ ਇੱਕ ਐਫ ਆਈ ਆਰ ਜਿਹੜੀ ਕਾਫੀ ਦੇਰ ਪਹਿਲਾਂ ਦੀ ਜਿਹੜੀ ਦਰਜ ਹੋਈ ਸੀ, ਪਰ ਚਰਚਾ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਆਈ ਜਦੋਂ ਇੱਕ ਗ੍ਰਿਫਤਾਰੀ ਹੁੰਦੀ ਆ, ਉਸ ਦੇ ਵਿੱਚ ਜਿਹੜੇ ਸਾਬਕਾ ਸੀ ਏ ਸੀਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਹੋਰ ਵੀ ਸੋਲਾਂ ਲੋਕਾਂ ਦੇ ਨਾਮ ਨੇ ਜਿਹੜੇ ਉਸ ਦੇ ਵਿੱਚ ਦਰਜ ਕੀਤੇ ਗਏ ਨੇ। ਸਾਡੇ ਨਾਲ ਸਾਬਕਾ ਐਸ ਜੀ ਪੀ ਸੀ ਮੈਂਬਰ ਕਰਨੈਲ ਸਿੰਘ ਪੰਜੋਲੀ ਜੀ ਮੌਜੂਦ ਨੇ। ਪੰਜੋਲੀ ਸਾਹਿਬ, ਕਿਵੇਂ ਦੇਖਦੇ ਹੋ ਕਿ ਕਾਫੀ ਦੇਰ ਦੀ ਉਹ ਜਿਹੜੀ ਐਫ ਆਈ ਆਰ ਆ ਦਰਜ ਹੋਈ ਆ, ਪਰ ਮਾਮਲਾ ਹੁਣ ਹੀ ਜ਼ਿਆਦਾ ਕਿਉਂ ਭਖਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਇਹ ਬਹੁਤ ਦੁਖਦਾਇਕ ਤੇ ਮੰਦਭਾਗੀ ਗੱਲ ਹੈ ਕਿ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਬੰਧ ਵਿੱਚ ਏਡੀ ਵੱਡੀ ਪੱਧਰ ਤੇ ਚਰਚਾ ਜਿਹੜੀ ਆ ਹੋ ਰਹੀ ਹੈ।
ਜੀ।
ਜਿੱਥੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਸੰਬੰਧ ਹੈ, ਉਹਦੇ ਵਿੱਚ ਮੈਂ ਸਮਝਦਾ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਾਅਵਾ ਇਹ ਹੈ ਕਿ ਇਹ ਸਰੂਪ ਕਿਤੇ ਨਹੀਂ ਗੁੰਮ ਹੋਏ, ਇਹ ਕਰਪਸ਼ਨ ਦਾ ਮਸਲਾ ਹੈ, ਪਰ ਸਿੱਖ ਸੰਗਤ ਜਿਹੜੀ ਹੈ ਉਹ ਇਹ ਗੱਲ ਜਾਣਨਾ ਚਾਹੁੰਦੀ ਹੈ, ਜਿਹਦੇ ਤੱਕ ਇਹ ਗੱਲ ਹਲੇ ਤੱਕ ਕਨਵੇ ਨਹੀਂ ਕੀਤੀ ਗਈ, ਕਿ ਮੰਨ ਲੈਂਦੇ ਹਾਂ ਕਿ ਕਰਪਸ਼ਨ ਦਾ ਮਸਲਾ ਹੈ, ਲੇਕਿਨ ਜਿਸ ਵਿਅਕਤੀ ਨੇ ਜਾਂ ਜਿਸ ਜਿਨ੍ਹਾਂ ਅਧਿਕਾਰੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਕਿਤੇ ਦਿੱਤੇ ਨੇ, ਮੰਨ ਲਓ ਮੈਨੂੰ ਦਿੱਤਾ ਜਾਂ ਤੁਹਾਨੂੰ ਦਿੱਤਾ ਜਾਂ ਕਿਸੇ ਹੋਰ ਗੁਰਦੁਆਰੇ ਸਾਹਿਬਾਨ ਮਤਲਬ ਸਰੂਪ ਭੇਜੇ ਨੇ, ਉਹਦੀ ਡਿਟੇਲ ਤਾਂ ਘੱਟੋ ਘੱਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਮੌਜੂਦ ਹੋਣੀ ਆ, ਅਤੇ ਉਹ ਦੱਸ ਦੇਣ ਸਿੱਖ ਸੰਗਤ ਨੂੰ ਕਿ ਇੰਨੇ ਸਰੂਪ ਫਲਾਣੇ ਗੁਰਦੁਆਰਾ ਸਾਹਿਬ ਦਿੱਤੇ ਗਏ, ਇੰਨੇ ਸਰੂਪ ਫਲਾਣੇ ਗੁਰਦੁਆਰਾ ਸਾਹਿਬ ਦਿੱਤੇ ਗਏ, ਇੰਨੇ ਸਰੂਪ ਭਾਈ ਫਲਾਣੇ ਭਾਈ ਸਾਹਿਬ ਨੂੰ ਦਿੱਤੇ ਗਏ, ਫਲਾਣੇ ਨੂੰ ਦਿੱਤੇ ਗਏ।
ਹੂੰ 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 ਜੀ। ਹੂੰ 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 ਹੂੰ
ਜਿਨ੍ਹਾਂ ਨੂੰ ਦਿੱਤੇ ਗਏ ਨੇ ਉਹਨਾਂ ਦੀ ਡਿਟੇਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜ਼ਰੂਰ ਹੋਏਗੀ।
ਹੂੰ ਜੀ।
ਕਿਉਂਕਿ ਮਤਲਬ ਜਿਹੜੀ ਕਰਪਸ਼ਨ ਹੋਈ ਹੈ ਪੈਸੇ ਪੈਸਿਆਂ ਦੀ, ਉਹ ਤਦੇ ਹੋਈ ਹੈ ਨਾ ਜੇ ਕਿਤੇ ਅੱਗੇ ਤੁਸੀਂ ਸਰੂਪ ਦਿੱਤੇ ਨੇ।
ਹੂੰ
ਜੇ ਤੁਸੀਂ ਸਰੂਪ ਦਿੱਤੇ ਨੇ, ਸਰੂਪ ਦੀ ਲਿਸਟ ਦੱਸ ਦਿਓ ਵੀ ਫਲਾਣੇ ਫਲਾਣੇ ਬੰਦੇ ਕੋਲ, ਫਲਾਣੇ ਫਲਾਣੇ ਗੁਰਦੁਆਰੇ ਕੋਲ, ਫਲਾਣੀ ਸਟੇਟ ਦੇ ਵਿੱਚ ਦਿੱਤੇ ਗਏ ਨੇ, ਤੇ ਜਿੱਥੇ ਜਿੱਥੇ ਦਿੱਤੇ ਗਏ ਨੇ ਉਹ ਸਾਰਾ ਡਿਟੇਲ ਛਾਪ ਦੇਣੀ ਚਾਹੀਦੀ ਹੈ।
ਜੀ ਹੂੰ
ਔਰ ਹੁਣ ਤੱਕ ਤਾਂ ਬਹੁਤ ਦੇਰ ਪਹਿਲਾਂ ਦੀ ਗੱਲ ਹੈ, ਤਾਂ ਬਹੁਤ ਸਾਲ ਹੋ ਗਏ ਇਸ ਮਸਲੇ ਨੂੰ ਚੱਲਦੇ ਨੂੰ, ਉਦੋਂ ਦੀ ਛਾਪ ਦੇਣੀ ਚਾਹੀਦੀ ਸੀ।
ਹੂੰ ਹੂੰ
ਲੋਕਾਂ ਦੀ ਤਸੱਲੀ ਕਰਾਉਣ ਵਿੱਚ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਨਾ ਕਾਮਯਾਬ ਰਹੀ ਹੈ।
ਹੂੰ ਹੂੰ
ਫਿਰ ਰੌਲਾ ਬਹੁਤ ਪਿਆ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਇਹ ਮਸਲਾ ਗਿਆ।
ਹੂੰ
ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਦੇਸ਼ ਜਾਰੀ ਕਰ ਦਿੱਤੇ।
ਜੀ
ਡਾਕਟਰ ਈਸਰ ਸਿੰਘ ਜੀ, ਉਹਨਾਂ ਨੇ ਪੜਤਾਲ ਕੀਤੀ।
ਜੀ
ਪੜਤਾਲ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਇਹ ਗੱਲ ਸੋਲਾਂ ਅਧਿਕਾਰੀ ਜਿਹੜੇ ਸੀ ਉਹਨਾਂ ਦਾ ਉਹਨਾਂ ਨੂੰ ਦੋਸ਼ੀ ਪਾਇਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਆਦੇਸ਼ ਦਿੱਤੇ।
ਜੀ ਹੂੰ ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਮਾਨਯੋਗ ਪ੍ਰਧਾਨ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ ਦੀ ਪ੍ਰਧਾਨਗੀ ਥੱਲੇ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ।
ਹੂੰ ਜੀ
ਮੀਟਿੰਗ ਦੇ ਵਿੱਚ ਮਤਾ ਪਾਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ ਸੋਲਾਂ ਬੰਦਿਆਂ ਦੇ।
ਹੂੰ
ਔਰ ਜਿਹੜਾ ਸਤਿੰਦਰ ਸਿੰਘ ਕੋਹਲੀ ਹੈ, ਬਕਾਇਦਾ ਉਹਦੇ ਖਿਲਾਫ ਕਿਹਾ ਗਿਆ ਕਿ ਜਿੰਨੀ ਉਹਨੇ ਹੁਣ ਤੱਕ ਰਕਮ ਵਸੂਲੀ ਹੈ ਸ਼੍ਰੋਮਣੀ ਕਮੇਟੀ ਵੱਲੋਂ ਬਤੌਰ ਤਨਖਾਹ ਦੇ, ਉਹਦਾ ਕੰਮ ਤਸੱਲੀ ਬਖਸ਼ ਨਹੀਂ ਸੀ।
ਹੂੰ ਹੂੰ ਜੀ ਹੂੰ
ਉਹ ਇਹ ਗੱਲ ਦੱਸ ਨਹੀਂ ਸਕਿਆ ਕਿ ਇਹ ਕਰਪਸ਼ਨ ਹੋ ਰਹੀ ਆ।
ਜੀ
ਉਹ ਸੀਏ ਕਾਹਦਾ ਜੀ ਜਿਹੜਾ ਜਿਹਦੇ ਜਿਹਦੇ ਸੀਏ ਦੇ ਹੁੰਦਿਆਂ ਹੋਇਆਂ ਕਿਤੇ ਨਾ ਕਿਤੇ ਪੈਸੇ ਦੀ ਮਤਲਬ ਮਿਸਯੂਜ਼ ਹੋ ਰਹੀ ਹੈ, ਪਤਾ ਨਹੀਂ ਲੱਗ ਰਿਹਾ।
ਹੂੰ ਜੀ
ਉਹਨੇ ਕੋਈ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹੀ ਤਸਵੀਰ ਦੱਸਣ ਦਾ ਯਤਨ ਹੀ ਨਹੀਂ ਕੀਤਾ, ਜਾਂ ਉਹਨੇ ਪੜਤਾਲ ਨਹੀਂ ਕੀਤੀ, ਜਾਂ ਉਹਨੇ ਕੰਮ ਕਾਜ ਨਹੀਂ ਕੀਤਾ, ਉਹ ਮੁਫਤ ਦੀ ਤਨਖਾਹ ਲੈਂਦਾ ਰਿਹਾ।
ਹੂੰ ਹੂੰ ਹੂੰ
ਫਿਰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਮਤਾ ਪਾਸ ਕਰਕੇ ਕਹਿ ਦਿੱਤਾ ਵੀ ਉਹਦੇ ਕੋਲੋਂ ਪਝੱਤਰ ਪਰਸੈਂਟ ਰੁਪਈਆ ਵਸੂਲਿਆ ਜਾਵੇ, ਪਝੱਤਰ ਪਰਸੈਂਟ।
ਹੂੰ
ਲੇਕਿਨ ਉਹ ਪਝੱਤਰ ਪਰਸੈਂਟ ਵਸੂਲਣ ਵਾਲੀ ਜਿਹੜੀ ਗੱਲ ਸੀ, ਉਹ ਜਦੋਂ ਅਗਲੀ ਮੀਟਿੰਗ ਹੋਈ ਸ਼੍ਰੋਮਣੀ ਕਮੇਟੀ ਦੇ ਵਿੱਚ ਫਿਰ ਫਿਰ ਰੱਦ ਕਰ ਦਿੱਤੀ ਗਈ।
ਹੂੰ
ਆਪੇ ਆਪੇ ਈਸਰ ਸਿੰਘ ਦਾ ਫੈਸਲਾ ਕਰਾਇਆ, ਆਪੇ ਈਸਰ ਸਿੰਘ ਨੇ ਹੀ ਕਮੇਟੀ ਨੂੰ ਦੱਸਿਆ, ਕਮੇਟੀ ਨੇ ਵਸੂਲਣ ਦੀ ਗੱਲ ਕੀਤੀ, ਅਗਲੀ ਕਮੇਟੀ ਨੇ ਮੀਟਿੰਗ ਨੇ ਉਹ ਮਤਲਬ ਉਹ ਰੱਦ ਕਰ ਦਿੱਤਾ।
ਹੂੰ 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 ਜੀ
ਮੈਂ ਸਮਝਦਾ ਵੀ ਇਹ ਜਿਹੜੀਆਂ ਗੱਲਾਂ ਸੀ, ਇਹਨਾਂ ਦੇ ਕਰਕੇ ਸਿੱਖ ਸੰਗਤਾਂ ਦੇ ਅੰਦਰ ਸ਼ੰਕੇ ਪੈਦਾ ਹੋ ਗਏ।
ਹੂੰ ਜੀ
ਉਹਨਾਂ ਨੂੰ ਲੱਗਦਾ ਸਿੱਖਾਂ ਨੂੰ, ਸਿੱਖ ਸੰਗਤ ਨੂੰ ਵੀ ਕਿਤੇ ਸਤਿਗੁਰੂ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਕਿਸੇ ਐਸੀ ਥਾਂ ਨਾ ਚਲੇ ਗਏ ਹੋਣ ਜਿੱਥੇ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਕਰ ਦਿੱਤੀ ਜਾਵੇ, ਜਾਂ ਕੋਈ ਐਸਾ ਬੰਦਾ ਵਿਅਕਤੀ ਲੈ ਜੇ ਜਿਹੜਾ ਗੁਰੂ ਸਾਹਿਬ ਜੀ ਦਾ ਵਿਰੋਧੀ ਹੈ, ਪੰਥ ਵਿਰੋਧੀ ਹੈ, ਉਹ ਕਿਤੇ ਕੱਲ੍ਹ ਨੂੰ ਫੇਰ ਮਤਲਬ ਉਹਨਾਂ ਦਾ ਅਪਮਾਨ ਨਾ ਕਰ ਦੇਵੇ।
ਹੂੰ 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 ਹੂੰ
ਇਹ ਸ਼ੰਕਾ ਜਿਹੜੀ ਹੈ ਮਤਲਬ ਸਿੱਖ ਸੰਗਤਾਂ ਦੇ ਹਿਰਦੇ ਵਿੱਚ ਵੀ ਹੈ, ਅਤੇ ਸਰਕਾਰ ਵੀ ਇਹ ਚਾਹੁੰਦੀ ਹੈ ਵੀ ਮਤਲਬ ਇਹ ਸੱਚ ਨਿਕਲਣਾ ਚਾਹੀਦਾ।
ਹੂੰ ਹੂੰ
ਫਿਰ ਦੂਸਰੀ ਗੱਲ, ਜਿਨ੍ਹਾਂ ਲੋਕਾਂ ਨੇ, ਸੰਗਤ ਨੇ ਸ਼੍ਰੋਮਣੀ ਕਮੇਟੀ ਦੇ ਕੋਲ ਜਾ ਕੇ ਧਰਨਾ ਦਿੱਤਾ, ਮੁਜ਼ਾਹਰਾ ਕੀਤਾ, ਮੈਮੋਰੰਡਮ ਦਿੱਤੇ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਸੁਣਨ ਦੀ ਬਜਾਏ ਕੁੱਟਿਆ ਡਾਂਗਾਂ ਨਾਲ।
ਹੂੰ ਜੀ ਹੂੰ ਜੀ
ਇਹ ਗੱਲ ਗਲਤ ਸੀ। ਦੇਖੋ, ਸ਼੍ਰੋਮਣੀ ਕਮੇਟੀ ਧਾਰਮਿਕ ਤੇ ਪੰਥਕ ਸੰਸਥਾ ਹੈ।
ਹੂੰ
ਹਰ ਸਿੱਖ ਦਾ ਗਿਲਾ, ਹਰ ਸਿੱਖ ਦਾ ਸ਼ਿਕਵਾ, ਸ਼ਿਕਾਇਤ ਸ਼੍ਰੋਮਣੀ ਕਮੇਟੀ ਦੀ ਡਿਊਟੀ ਹੈ, ਉਹਨੇ ਸੁਣਨਾ।
ਹੂੰ
ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿੱਥੇ ਵੀ ਕਿਤੇ ਸਿੱਖ ਬੈਠਾ, ਉਹਦੀ ਨੁਮਾਇੰਦਾ ਜਥੇਬੰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜੀ।
ਅਕਾਲੀ ਦਲ ਤਾਂ ਇੱਕ ਰਾਜਨੀਤਿਕ ਪਾਰਟੀ ਹੈ, ਉਹਨੇ ਤਾਂ ਪੰਜਾਬ ਤੱਕ ਰਾਜ ਕਰਨਾ, ਲੇਕਿਨ ਸ਼੍ਰੋਮਣੀ ਕਮੇਟੀ ਦੀਆਂ ਅੱਖਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇ ਤੇ ਸਾਰੀ ਦੁਨੀਆ ਦੀਆਂ ਲੱਗੀਆਂ ਹੋਈਆਂ ਨੇ, ਇੱਥੇ ਕੀ ਹੋ ਰਿਹਾ, ਕੀ ਕਰ ਰਹੇ ਨੇ।
ਹੂੰ ਜੀ ਹੂੰ ਜੀ।
ਤੇ ਇਸ ਪਾਰਟੀ ਦੇ ਮਤਲਬ ਜੇ ਕੋਈ ਬੰਦਾ ਆਉਂਦਾ ਹੈ ਆਪਣੀ ਸ਼ਿਕਾਇਤ ਲੈ ਕੇ, ਸ਼ਿਕਵਾ ਲੈ ਕੇ, ਉਹ ਸੁਣਨਾ ਚਾਹੀਦਾ ਸੀ, ਸੁਣਿਆ ਨਾ ਗਿਆ।
ਹੂੰ ਜੀ ਜੀ ਹੂੰ
ਭਾਈ ਬਲਦੇਵ ਸਿੰਘ ਵਡਾਲੇ ਨੇ ਧਰਨਾ ਦੇ ਦਿੱਤਾ, ਧਰਨਾ ਦਿੱਤਾ, ਲੰਬਾ ਚੱਲਿਆ।
ਹੂੰ ਜੀ।
ਉਹ ਧਰਨਾਕਾਰੀਆਂ ਨੂੰ ਕਿਸੇ ਨੇ ਜਾ ਕੇ ਸੁਣਨ ਦਾ ਯਤਨ ਹੀ ਨਹੀਂ ਕੀਤਾ।
ਹੂੰ
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਡਿਊਟੀ ਸੀ, ਉਹ ਜਾਂਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਡਿਊਟੀ ਸੀ, ਉੱਥੇ ਜਾਂਦੇ, ਉਹਨਾਂ ਦੀ ਤਸੱਲੀ ਕਰਾਉਂਦੇ, ਉਹਨਾਂ ਨੂੰ ਦੱਸਦੇ।
ਜੀ। ਜੀ।
ਉਹਨਾਂ ਨੇ ਕੁਛ ਕੀਤਾ ਨਾ।
ਹੂੰ
ਫਿਰ ਜਿਸ ਤਰ੍ਹਾਂ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਉਹਨਾਂ ਨੇ ਸਿੱਖਾਂ ਦੇ ਇਹਨਾਂ ਜਜ਼ਬਾਤਾਂ ਨੂੰ ਆਪਣੇ ਹੱਕ 'ਚ ਭੁਗਤਾਉਣ ਲਈ ਉਹਨਾਂ ਨੇ ਮਤਲਬ ਹਾਂ ਐਫ ਆਈ ਆਰ ਦਰਜ ਕਰ ਲਈ।
ਹੂੰ
ਜੇ ਸਰਕਾਰ ਨੇ ਅੱਜ ਐਫ ਆਈ ਆਰ ਦਰਜ ਕੀਤੀ ਹੈ ਤਾਂ ਉਹਦੀ ਜ਼ਿੰਮੇਵਾਰੀ ਮੈਂ ਸਮਝਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਲਾਇਕੀ ਦਾ ਸਿੱਟਾ ਹੈ।
ਹੂੰ ਪੰਜੋਲੀ ਸਾਹਿਬ, ਇਸ ਦੇ ਵਿੱਚ ਮੈਂ ਤੁਹਾਨੂੰ ਰੋਕਦਾ ਕਿ ਹੁਣ ਜਿਹੜੇ ਪ੍ਰਧਾਨ ਸਾਹਿਬ ਨੇ ਹਰਜਿੰਦਰ ਸਿੰਘ ਧਾਮੀ ਹਨਾ, ਉਹ ਕਹਿ ਰਹੇ ਨੇ ਕਿ ਇਹ ਸਿੱਖਾਂ ਦਾ ਮਸਲਾ, ਪੰਥਕ ਮਸਲਾ, ਇਹਨੂੰ ਐਸਜੀਪੀਸੀ ਨਿਬੇੜ ਸਕਦੀ ਹੈ। ਪਰ ਸਵਾਲ ਇਹ ਨੇ ਕਿ ਹੁਣ ਤੱਕ ਐਸਜੀਪੀਸੀ ਨੇ ਨਿਬੇੜਿਆ ਕਿਉਂ ਨਹੀਂ? ਕਿਉਂ ਬਲਦੇਵ ਸਿੰਘ ਵਡਾਲਾ ਨੂੰ ਜਿਹੜਾ ਉੱਥੇ ਧਰਨਾ ਲਾਉਣਾ ਪਿਆ ਤੇ ਕਿਉਂ ਹੁਣ ਇਹ ਕਿਹਾ ਕਿਹਾ ਜਾ ਰਿਹਾ ਕਿ ਇਸ ਨੂੰ ਰਾਜਨੀਤਿਕ ਰੰਗ ਦੇਣ ਦੀ ਜਿਹੜੀ ਕੋਸ਼ਿਸ਼ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹੀ ਹੈ ਨਾ ਪਹਿਲਾਂ, ਸ਼੍ਰੋਮਣੀ ਕਮੇਟੀ ਤਸੱਲੀ ਕਰਾਉਣ ਵਿੱਚ ਅਸਫਲ ਰਹੀ ਲੋਕਾਂ ਦੀ।
ਹੂੰ
ਸਰੂਪ ਗਏ ਨੇ, ਕਿੱਥੇ ਗਏ ਨੇ, ਕਿਸ ਬੰਦੇ ਨੂੰ ਤੁਸੀਂ ਦਿੱਤੇ ਨੇ, ਉੱਥੋਂ ਪੈਸੇ ਲਿਆਂਦੇ, ਜਿਹਨੇ ਲਿਆਂਦੇ ਪੈਸੇ ਉਹਨੇ ਜਮ੍ਹਾਂ ਨਹੀਂ ਕਰਾਏ, ਖਾ ਲਏ।
ਹੂੰ ਜੀ।
ਪਰ ਸਰੂਪ ਤਾਂ ਕਿਤੇ ਗਿਆ ਹੀ ਆ ਨਾ, ਜਿੱਥੇ ਗਿਆ ਉਹਨੇ ਭੇਟਾ ਦਿੱਤੀ ਹੈ।
ਹੂੰ ਜੀ।
ਉਹ ਜਿੱਥੇ ਗਿਆ ਉੱਥੇ ਤਾਂ ਦੱਸ ਦਿਓ ਵੀ ਫਲਾਣੇ ਬੰਦੇ ਕੋਲ ਸਰੂਪ ਨੇ ਜੀ, ਫਲਾਣੇ ਗੁਰਦੁਆਰਾ ਸਾਹਿਬ ਦਿੱਤੇ ਨੇ। ਇਹੀ ਸਿੱਖ ਸੰਗਤ ਚਾਹੁੰਦੀ ਹੈ, ਇਹੀ ਭਾਈ ਵਡਾਲਾ ਮੰਗ ਕਰਦਾ ਤੇ ਇਹੀ ਸਾਰਾ ਪੰਥ ਮੰਗ ਕਰਦਾ।
ਹੂੰ ਜੀ ਹੂੰ ਜੀ।
ਤੇ ਜਦੋਂ ਸ਼੍ਰੋਮਣੀ ਕਮੇਟੀ ਨੇ ਲੇਟ ਕਰ ਦਿੱਤੀ ਗੱਲ, ਲੰਬੀ ਪੈ ਗਈ ਗੱਲ, ਤਾਂ ਰਾਜਨੀਤਿਕ ਲੋਕਾਂ ਨੇ ਫਿਰ ਇਹਦੇ ਤੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ।
ਜੀ ਹੂੰ
ਸਰਕਾਰ ਨੇ ਪਰਚਾ ਦਰਜ ਕਰ ਲਿਆ, ਉਹਨਾਂ ਨੂੰ ਲੱਗਦਾ ਵੀ ਅਗਲੀ ਚੋਣ ਸਿਰ ਤੇ ਆ ਦੋ ਹਜ਼ਾਰ ਸਤਾਈ ਦੀ, ਤੇ ਚੋਣ ਤੋਂ ਪਹਿਲਾਂ ਪਹਿਲਾਂ ਉਹ ਸਿੱਖ ਜਜ਼ਬਾਤਾਂ ਨੂੰ ਆਪਣੇ ਹਿੱਤਾਂ ਵਿੱਚ ਵਰਤਣਾ ਚਾਹੁੰਦੇ ਨੇ, ਉਹਨਾਂ ਨੇ ਪਰਚਾ ਦਰਜ ਕਰ ਲਿਆ।
ਹੂੰ ਹੂੰ ਹੂੰ
ਤੇ ਸੀਏ ਕੋਹਲੀ ਜਿਹੜਾ ਉਹਨਾਂ ਨੇ ਕੱਲ੍ਹ ਅਰੈਸਟ ਕਰ ਲਿਆ।
ਹੂੰ
ਅਰੈਸਟ ਕਰਨ ਤੋਂ ਬਾਅਦ ਉਹਦੀ ਪੜਤਾਲ ਆ ਜਿਹੜੀ ਉਹ ਚੱਲ ਰਹੀ ਹੈ।
ਹੂੰ
ਦੇਖੋ ਕੋਹਲੀ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜਾ ਸਤਿੰਦਰ ਸਿੰਘ ਕੋਹਲੀ ਦੀ ਪਾਰਟੀ ਹੈ, ਜੋ ਉਹਦੀ ਫਰਮ ਹੈ, ਉਹਨੂੰ ਮਤਲਬ ਜਦੋਂ ਸ਼੍ਰੋਮਣੀ ਕਮੇਟੀ ਵਿੱਚ ਬਤੌਰ ਸੀਏ
ਹੂੰ ਹੂੰ
ਠੇਕਾ ਦਿੱਤਾ ਗਿਆ ਸੀ, ਉਹ ਉਹ ਫੈਸਲਾ ਹੀ ਗਲਤ ਸੀ।
ਹੂੰ ਜੀ
ਉਦੋਂ ਇੱਕ ਫਰਮ ਹੋਰ ਆਈ ਸੀ ਰਾਜਪੁਰੇ ਤੋਂ, ਉਹ ਫਰਮ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਸਾਨੂੰ ਆਪਣਾ ਠੇਕਾ ਦਿਓ, ਅਸੀਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਂਦੇ, ਅਸੀਂ ਫ੍ਰੀ ਦੇ ਵਿੱਚ ਕੰਮ ਕਰਾਂਗੇ ਤੇ ਇੱਕ ਸਾਲ ਅਸੀਂ ਤੁਹਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਟ੍ਰੇਨਡ ਕਰ ਦਾਂਗੇ, ਤੁਹਾਡੇ ਅਕਾਊਂਟੈਂਟ ਨੂੰ, ਤੁਹਾਡੇ ਖਜ਼ਾਨਚੀ ਨੂੰ, ਤੁਹਾਨੂੰ ਕਿਸੇ ਨੂੰ ਪੈਸਾ ਦੇਣ ਦੀ ਜ਼ਰੂਰਤ ਨਹੀਂ ਹੈ।
ਹੂੰ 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 ਹੂੰ
ਲੇਕਿਨ ਕੋਹਲੀ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨੇੜੇ ਸੀ, ਉਹਨਾਂ ਨੇ ਦਬਾਅ ਪਾ ਕੇ ਉਹ ਮਤਲਬ ਜਿਹੜਾ ਅਸੀਂ ਕੰਮ ਕੋਹਲੀ ਨੂੰ ਦਵਾ ਦਿੱਤਾ।
ਹੂੰ ਜੀ
ਮੈਂ ਮੇਰੇ ਮੈਨੂੰ ਇਸ ਗੱਲ ਦੀ ਜਾਣਕਾਰੀ ਤਾਂ ਨਹੀਂ, ਪਰ ਮੈਂ ਰਾਤ ਟੀਵੀ ਤੇ ਸੁਣਿਆ ਵੀ ਕੋਹਲੀ ਸਾਹਿਬ ਬਤੌਰ ਸੀਏ ਸੁਖਬੀਰ ਸਿੰਘ ਬਾਦਲ ਦਾ ਕੰਮ ਵੀ ਦੇਖਦੇ ਨੇ।
ਜੀ
ਸ਼ਾਇਦ ਉਹਨਾਂ ਨੇ ਉਸ ਪ੍ਰਭਾਵ ਦੇ ਵਿੱਚ ਆ ਕੇ ਉਹਨਾਂ ਦੀ ਸਿਫਾਰਿਸ਼ ਕੀਤੀ, ਉਹਨੂੰ ਉਹਨੂੰ ਦੇਤਾ, ਪਰ ਉਹਨੂੰ ਦੇਣਾ ਨਹੀਂ ਸੀ ਚਾਹੀਦਾ।
ਜੀ ਹੂੰ
ਨਾ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਹਿਣਾ ਚਾਹੀਦਾ ਸੀ, ਨਾ ਉਹਨਾਂ ਨਾ ਸ਼੍ਰੋਮਣੀ ਕਮੇਟੀ ਨੂੰ ਉਹਨੂੰ ਦੇਣਾ ਚਾਹੀਦਾ ਸੀ।
ਹੂੰ
ਜਦੋਂ ਕੋਈ ਬੰਦਾ ਫ੍ਰੀ ਦੇ ਵਿੱਚ ਕੰਮ ਕਰਨ ਲਈ ਤਿਆਰ ਆ, ਤੁਸੀਂ ਪੈਸੇ ਕਿਉਂ ਦਿੰਦੇ ਹੋ ਜੀ?
ਹੂੰ
ਨੰਬਰ ਦੋ ਤੇ ਇਸੇ ਤਰ੍ਹਾਂ ਹਰਚਰਨ ਸਿੰਘ ਸਿੰਘ ਸੈਕਟਰੀ ਦਾ ਵੀ ਹੋਇਆ ਸੀ, ਉਹ ਵੀ ਦਬਾਅ ਪਾ ਕੇ ਕਰਵਾਇਆ ਗਿਆ ਸੈਕਟਰੀ ਦਾ ਵੀ, ਰਾਸ਼ੀ ਦਬਾਅ ਪਿਆ, ਉਹ ਵੀ ਸੈਕਟਰੀ ਇਸ ਕਰਕੇ ਲੱਗਿਆ।
ਹੂੰ ਜੀ
ਉਦੋਂ ਵੀ ਸਰਦਾਰ ਗੁਰਮੀਤ ਸਿੰਘ ਨੇ ਇੱਕ ਪੰਜਾਬ ਐਂਡ ਸਿੰਧ ਬੈਂਕ ਤੋਂ ਰਿਟਾਇਰ ਹੋਏ ਹੋਏ ਨੇ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਉਹ ਆਗੂ ਨੇ ਅੱਜ ਕੱਲ੍ਹ, ਉਹਨਾਂ ਨੇ ਕਿਹਾ ਸੀ ਵੀ ਮੈਂ ਇੱਕ ਰੁਪਈਏ 'ਚ ਕੰਮ ਕਰਨ ਲਈ ਤਿਆਰ ਹਾਂ।
ਜੀ ਹੂੰ
ਹਾਲਾਂਕਿ ਉਹਨਾਂ ਦਾ ਸੇਮ ਸਟੇਟਸ ਸੀ ਪੰਜਾਬ ਐਂਡ ਸਿੰਧ ਬੈਂਕ 'ਚ ਹਰਚਰਨ ਸਿੰਘ ਦਾ ਵੀ ਤੇ ਗੁਰਮੀਤ ਸਿੰਘ ਉਹਨਾਂ ਦਾ ਵੀ, ਲੇਕਿਨ ਗੁਰਮੀਤ ਸਿੰਘ ਨੂੰ ਇੱਕ ਰੁਪਈਏ ਦੇ ਵਿੱਚ ਨਹੀਂ ਰੱਖਿਆ ਗਿਆ, ਉਹਨੂੰ ਤਿੰਨ ਲੱਖ ਰੁਪਏ 'ਚ ਰੱਖ ਲਿਆ।
ਜੀ ਹੂੰ ਹੂੰ
ਇਹ ਗਲਤੀਆਂ ਹੋਈਆਂ ਨੇ, ਇਹਨਾਂ ਗਲਤੀਆਂ ਦਾ ਖਮਿਆਜਾ ਜਿਹੜਾ ਉਹ ਸ਼੍ਰੋਮਣੀ ਕਮੇਟੀ ਵੀ ਭੁਗਤ ਰਹੀ ਹੈ, ਅਕਾਲੀ ਦਲ ਵੀ ਭੁਗਤ ਰਿਹਾ।
ਜੀ ਹੂੰ ਹੂੰ ਹੂੰ
ਦੇਖੋ, ਨਿਰਸੰਦੇਹ 'ਚ ਕੋਈ ਸ਼ੱਕ ਨਹੀਂ, ਵਿਕਾਸ ਦੇ ਮਸਲੇ 'ਚ ਅਕਾਲੀ ਦਲ ਦੀ ਸਰਕਾਰ ਨੇ ਬਹੁਤ ਕੰਮ ਕੀਤੇ ਸੀ, ਲੇਕਿਨ ਜੋ ਕੁਝ ਵੀ ਸ਼੍ਰੋਮਣੀ ਕਮੇਟੀ ਦੇ ਰਾਹੀਂ, ਅਕਾਲ ਤਖਤ ਦੇ ਰਾਹੀਂ ਗਲਤ ਵਾਪਰ ਜਾਂਦਾ, ਪੰਥਕ ਮਸਲੇ ਮਸਲੇ ਖੜ੍ਹੇ ਹੁੰਦੇ ਨੇ, ਉਹ ਗਲਤ ਹੋ ਜਾਂਦੇ ਨੇ, ਜਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪ ਦੀ ਬੇਅਦਬੀ ਹੋ ਗਈ ਜਾਂ ਗੋਲੀ ਚੱਲ ਗਈ, ਜਿਨ੍ਹਾਂ ਜਿਨ੍ਹਾਂ ਥਾਵਾਂ 'ਤੇ ਗੋਲੀ ਚੱਲੀ ਉਹ ਸਾਰਾ ਦੋਸ਼ ਕੁਦਰਤੀ ਸੀ, ਅਕਾਲੀ ਦਲ ਦੀ ਸਰਕਾਰ ਦੀ ਸੀ, ਸਰਕਾਰ ਉੱਤੇ ਲੱਗਣਾ ਸੀ, ਭਾਵੇਂ ਗੋਲੀ ਪੁਲਿਸ ਚਲਾਏ ਕਿ ਕੋਈ ਚਲਾਏ, ਲੇਕਿਨ ਦੋਸ਼ ਤਾਂ ਅਕਾਲੀ ਦਲ ਦੀ ਸਰਕਾਰ 'ਤੇ ਲੱਗਣਾ ਹੀ ਸੀ, ਕੁਦਰਤੀ ਸੀ ਉਹ, ਅਤੇ ਉਹਦੀ ਸਾਰਾ ਮਤਲਬ ਸਜ਼ਾ ਜਿਹੜੀ ਸੀ ਅਕਾਲੀ ਦਲ ਨੂੰ ਭੁਗਤਣੀ ਪਈ।
ਜੀ ਹੂੰ ਜੀ ਹੂੰ ਹੂੰ ਜੀ ਹੂੰ ਜੀ
ਅੱਜ ਦਸ ਸਾਲ ਹੋ ਗਏ ਅਕਾਲੀ ਦਲ ਸੱਤਾ ਤੋਂ ਬਾਹਰ ਹੈ, ਔਰ ਜੇ ਹਲੇ ਵੀ ਸਮਝਣ ਦਾ ਯਤਨ ਨਾ ਕੀਤਾ, ਮੇਰੇ ਤੋਂ ਕੋਰੇ ਕਾਗਜ਼ 'ਤੇ ਲਿਖਾ ਲਓ ਕਿ ਸਤਾਈ 'ਚ ਵੀ ਨਹੀਂ ਆ ਸਕਦੇ।
ਹੂੰ ਹੂੰ ਜਿਸ ਹਿਸਾਬ ਦੇ ਨਾਲ ਬੀਤੇ ਦਿਨ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਹੈ ਉਸ ਦੇ ਪ੍ਰਧਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਵੀ ਕਿਹਾ ਕਿ ਜੇਕਰ ਸੁਖਬੀਰ ਬਾਦਲ ਪ੍ਰਧਾਨਗੀ ਛੱਡਦੇ ਆ ਤਾਂ ਮੈਂ ਵੀ ਪ੍ਰਧਾਨਗੀ ਛੱਡਦਾ। ਉੱਥੇ ਮਨਪ੍ਰੀਤ ਇਆਲੀ ਬੈਠੇ ਸੀ, ਉਹ ਕਹਿੰਦੇ ਜੇ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡਦਾ, ਕਹਿੰਦੇ ਮੈਂ ਸ਼ਰਤ ਰੱਖਦਾ ਨਾ ਤਾਂ ਸਾਡੇ 'ਚੋਂ ਕੋਈ ਟਿਕਟ ਲੜੂਗਾ, ਕੋਈ ਚੋਣ ਨਹੀਂ ਲੜੂਗਾ, ਅਸੀਂ ਕੋਈ ਅਹੁਦਾ ਨਹੀਂ ਲੈਣਾ, ਕੋਈ ਪ੍ਰਧਾਨਗੀ ਨਹੀਂ ਲੈਣੀ, ਅਸੀਂ ਸਿਰਫ ਅਕਾਲੀ ਦਲ ਦੀ ਸੇਵਾ ਕਰਾਂਗੇ, ਸਾਰਾ ਅਕਾਲੀ ਦਲ ਇਕੱਠਾ ਹੋ ਸਕਦਾ। ਤੁਹਾਨੂੰ ਲੱਗਦਾ ਇੱਦਾਂ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਮਤਲਬ ਜਿਹੜੀ ਹੈ ਪੇਸ਼ਕਸ਼ ਜਾਂ manpreet Singh Ayali ਦੀ ਪੇਸ਼ਕਸ਼ ਜਿਹੜੀ ਆ, ਉਹ ਸਵਾਗਤਯੋਗ ਹੈ, ਪੰਥਕ ਹਿੱਤ ਵਿੱਚ ਹੈ ਇਹ ਜੇ ਪ੍ਰਵਾਨ ਹੋ ਜਾਵੇ ਕੋਈ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ।
ਜੀ। ਹੂੰ ਹੂੰ ਜੀ।
ਏਕਤਾ ਹਰ ਸਿੱਖ ਚਾਹੁੰਦਾ ਵੀ ਪੰਥਕ ਏਕਤਾ ਹੋਣੀ ਚਾਹੀਦੀ ਹੈ, ਪਰ ਤੁਸੀਂ ਦੋ ਧੜਿਆਂ ਜਿਹੜੇ ਪਹਿਲਾਂ ਇੱਕ ਧੜਾ ਸੀ ਉਹ ਟੁੱਟ ਕੇ ਦੋ ਹੋ ਗਏ, ਤੇ ਦੋ ਧੜਿਆਂ ਦੀ ਅੱਜ ਉਸ ਏਕਤਾ ਨੂੰ ਤੁਸੀਂ ਪੰਥਕ ਏਕਤਾ ਦਾ ਨਾਂ ਤਾਂ ਦੇ ਨਹੀਂ ਸਕਦੇ।
ਹੂੰ ਜੀ। ਹੂੰ
ਇਹ ਕਹਿ ਸਕਦੇ ਹੋ ਵੀ ਦੋ ਅਕਾਲੀ ਧੜੇ ਇਕੱਠੇ ਹੋ ਗਏ।
ਹੂੰ
ਪੰਥ ਦੀਆਂ ਜਥੇਬੰਦੀਆਂ ਤਾਂ ਹੋਰ ਵੀ ਬਹੁਤ ਨੇ ਜਿਹੜੀਆਂ ਲੜ ਰਹੀਆਂ ਨੇ ਇਸ ਇਸ਼ੂ ਦੇ ਉੱਤੇ, ਉਹਨਾਂ ਸਾਰੀਆਂ ਨੂੰ ਇਕੱਠਾ ਕਰਕੇ ਫੇਰ ਤਾਂ ਪੰਥਕ ਏਕਤਾ ਮੰਨੀ ਜਾ ਸਕਦੀ ਹੈ।
ਹੂੰ ਜੀ ਜੀ।
ਭਾਈ ਰਣਜੀਤ ਸਿੰਘ ਹੋਣੀ ਲੜ ਰਹੇ ਨੇ, ਸਿਮਰਨਜੀਤ ਸਿੰਘ ਮਾਨ ਲੜ ਰਿਹਾ, ਵਾਰਸ ਪੰਜਾਬ ਵਾਲੇ ਲੜ ਰਹੇ ਨੇ, ਗੁਰਦੀਪ ਸਿੰਘ ਬਠਿੰਡਾ ਲੜ ਰਹੇ ਨੇ, ਭਾਈ ਜਸਵੀਰ ਸਿੰਘ ਰੋਡੇ ਲੜ ਰਹੇ ਨੇ, ਹੋਰ ਬਹੁਤ ਨੇ ਜਿਹੜੇ ਲੋਕ ਲੜ ਰਹੇ ਨੇ, ਕੌਮੀ ਇਨਸਾਫ ਮੋਰਚੇ ਵਾਲੇ ਲੜ ਰਹੇ ਨੇ।
ਜੀ। ਹੂੰ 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 ਜੀ।
ਜੇ ਤਾਂ ਸਾਰਿਆਂ ਨੂੰ ਇਕੱਠੇ ਕਰਕੇ ਕਰਦੇ ਹੋ ਏਕਤਾ, ਫਿਰ ਹੈਗੀ ਪੰਥਕ ਏਕਤਾ।
ਹੂੰ
ਜੇ ਦੋ ਧੜੇ ਇਕੱਠੇ ਹੋਣਗੇ ਫਿਰ ਦੋ ਅਕਾਲੀ ਧੜੇ ਨੇ ਉਹ ਇਕੱਠੇ ਹੋ ਜਾਣ। ਪਰ ਮੈਂ ਇਹ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਨੇ ਕਿਸੇ ਵੀ ਕੀਮਤ ਤੇ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡਣੀ।
ਤੁਸੀਂ ਨਾ ਤੁਸੀਂ ਕਰੀਬੀ ਰਹੇ ਹੋ, ਨਾਲ ਰਹੇ ਹੋ ਸੁਖਬੀਰ ਬਾਦਲ ਦੇ, ਅਕਾਲੀ ਦਲ 'ਚ ਰਹੇ ਹੋ, ਤੁਹਾਨੂੰ ਲੱਗਦਾ ਕਿ ਉਹ ਆਪਾਂ ਜਿਹੜੇ ਪ੍ਰਧਾਨਗੀ ਛੱਡ ਸਕਦੇ? ਕਿਉਂਕਿ ਬੀਤੇ ਦਿਨ ਸਮੇਂ ਦੇ ਵਿੱਚ ਜਿਹੜਾ ਜਦੋਂ ਦੋ ਦਸੰਬਰ ਦਾ ਹੁਕਮਨਾਮਾ ਆਉਂਦਾ, ਉਸ ਤੋਂ ਪਹਿਲਾਂ ਜਿਹੜੀ ਉਹਨਾਂ ਨੇ ਪ੍ਰਧਾਨਗੀ ਛੱਡ ਵੀ ਦਿੱਤੀ ਸੀ, ਹਾਲਾਂਕਿ ਬਾਅਦ 'ਚ ਪ੍ਰਧਾਨਗੀ ਮਿਲ ਵੀ ਗਈ। ਤੁਹਾਨੂੰ ਲੱਗਦਾ ਕਿ ਉਹ ਪ੍ਰਧਾਨਗੀ ਤੋਂ ਲਾਂਭੇ ਹੋ ਸਕਦੇ ਆ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਜਾਣਗੇ।
ਹੂੰ
ਉਹਨਾਂ ਨੂੰ ਐਂ ਲੱਗਦਾ ਜੇ ਮੈਂ ਪ੍ਰਧਾਨ ਰਹੂੰਗਾ ਤੇ ਮੈਂ ਟਿਕਟਾਂ ਵੰਡੂੰਗਾ, ਮੇਰੇ ਬੰਦੇ ਆਉਣਗੇ ਤੇ ਮੈਂ ਮੁੱਖ ਮੰਤਰੀ ਪੰਜਾਬ ਬਣ ਜਾਊਂਗਾ।
ਹੂੰ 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 ਜੀ।
ਮੈਂ ਇਹ ਸਮਝਦਾ ਕਿ ਇਹਦੇ ਨਾਲੋਂ ਚੰਗੀ ਗੱਲ ਇਹ ਹੁੰਦੀ ਹੈ ਕਿ ਸਾਰੀ ਲੀਡਰਸ਼ਿਪ ਸਿਰ ਜੋੜ ਕੇ ਬੈਠੇ, ਅੰਦਰ ਬੈਠ ਕੇ ਫੈਸਲਾ ਕਰ ਲੈਣ ਵੀ ਭਾਈ ਇਹ ਇਹ ਬਤੌਰ ਮੁੱਖ ਮੰਤਰੀ ਖੇਤਰ 'ਚ ਕੰਮ ਕਰੇਗਾ, ਇਹ ਅਕਾਲੀ ਦਲ ਦੀ ਪ੍ਰਧਾਨਗੀ ਕਰੇਗਾ, ਇਹ ਅਕਾਲ ਤਖਤ ਦਾ ਜਥੇਦਾਰ ਹੋਏਗਾ, ਇਹ ਸ਼੍ਰੋਮਣੀ ਕਮੇਟੀ ਦਾ ਪ੍ਰੈਜ਼ੀਡੈਂਟ ਹੋਏਗਾ, ਇਹ ਪਾਰਲੀਮੈਂਟਰੀ ਬੋਰਡ ਦਾ ਚੇਅਰਮੈਨ ਲੱਗੇਗਾ, ਇਹ ਦਿੱਲੀ ਵਿੱਚ ਮੈਂਬਰ ਪਾਰਲੀਮੈਂਟ ਦੀ ਅਗਵਾਈ ਕਰੇਗਾ।
ਹੂੰ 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 ਹੂੰ
ਛੇ ਸੱਤ ਅਹੁਦੇ ਨੇ, ਵੰਡ ਲੈਣੇ ਚਾਹੀਦੇ ਨੇ, ਵੰਡ ਕੇ ਕਰ ਲੈਣਾ ਚਾਹੀਦਾ ਜੇ ਇਕੱਠੇ ਹੋ ਕੇ ਕੋਈ ਰਾਜ ਭਾਗ ਬਣਦਾ।
ਜੀ। ਹੂੰ
ਪਰ ਉਹ ਪਹਿਲੀ ਗੱਲ ਤਾਂ ਵੀ ਉਹ ਰਾਜ ਭਾਗ ਪੰਥ ਨੂੰ ਸਮਰਪਿਤ ਹੋਵੇ, ਪੰਜਾਬ ਨੂੰ ਸਮਰਪਿਤ ਹੋਵੇ, ਪਰਿਵਾਰਾਂ ਨੂੰ ਸਮਰਪਿਤ ਨਾ ਨਾ ਹੋਵੇ ਤਾਂ ਤਾਂ ਉਹਦਾ ਫਾਇਦਾ।
ਹੂੰ ਜੀ। ਹੂੰ
ਜੇ ਉਹੀ ਪਰਿਵਾਰੇ ਪਾਲਣੇ ਨੇ ਫਿਰ ਤਾਂ ਜਿਹਾ ਜਿਹਾ ਰਾਜ ਚੱਲਦਾ ਹੋ ਜਾਓ ਚੱਲੀ ਜਾਊਗਾ, ਤਾਂ ਕੀ ਫਰਕ ਹੈ ਜੀ।
ਹੂੰ ਹੂੰ
ਨੰਬਰ ਦੋ ਤੇ ਦੂਜੀ ਗੱਲ, ਮੈਨੂੰ ਲੱਗਦਾ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਨਹੀਂ ਛੱਡਣਗੇ।
ਹੂੰ
ਉਹਨਾਂ ਨੂੰ ਹੁਣ ਐਂ ਜੇ ਲੱਗਦਾ ਵੀ ਪਤਾ ਨਹੀਂ ਸਾਡੀ ਹਨੇਰੀਓ ਆ ਗਈ, ਮਤਲਬ ਸਾਡੇ ਨਾਲ ਲੋਕ ਇੰਨੇ ਆ ਗਏ, ਹੁਣ ਸਾਡੀ ਮਤਲਬ ਚੜ੍ਹਾਈ ਹੋ ਗਈ ਤੇ ਸਾਡੀ ਉਹ ਸਰਕਾਰ ਆਉਣੀ ਹੈ।
ਹੂੰ ਹੂੰ
ਮੇਰਾ ਦਾਅਵਾ ਕਿ ਨਹੀਂ ਆ ਸਕਦੀ। ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ ਚੋਣਾਂ ਵਿੱਚ ਦਸ ਜ਼ਿਲ੍ਹਿਆਂ ਵਿੱਚ ਇੱਕ ਸੀਟ ਨਹੀਂ ਆਈ, ਅੱਠ ਜ਼ਿਲ੍ਹਿਆਂ 'ਚ ਇੱਕ ਇੱਕ ਸੀਟ ਆਈ ਹੈ।
ਹੂੰ ਜੀ। ਹੂੰ
ਨੰਬਰ ਦੋ ਤੇ ਬਠਿੰਡਾ ਤੇ ਮੁਕਤਸਰ ਦੋ ਜ਼ਿਲ੍ਹਿਆਂ 'ਚ ਜਿੱਤੇ ਨੇ, ਮਾਨਸਾ 'ਚ ਦੂਜੇ ਨੰਬਰ ਤੇ ਨੇ। ਤੇ ਇਹਨਾਂ ਹਾਲਾਤਾਂ ਵਿੱਚ ਮਤਲਬ ਕਿਵੇਂ ਪੰਜਾਬ ਦੇ ਵਿੱਚ ਸਰਕਾਰ ਬਣਾ ਲੈਣਗੇ? ਸਾਰਾ ਪੰਥਕ ਸ਼ਕਤੀ ਤਾਂ ਖੇਰੂੰ ਖੇਰੂੰ ਹੋਈ ਪਈ ਹੈ। ਤੇ ਮੈਂ ਮੈਨੂੰ ਐਂ ਜੇ ਲੱਗੀ ਜਾਂਦਾ ਵੀ ਜੇ ਪੰਥਕ ਏਕਤਾ ਨਾ ਹੋਈ, ਪੰਜਾਬ ਦੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਨਾ ਹੋਏ, ਤਾਂ ਤੁਸੀਂ Bhagwant Mann ਦਾ ਰਾਹ ਨਹੀਂ ਰੋਕ ਸਕਦੇ। Bhagwant Mann ਦੇ ਵਿਰੋਧ ਵਿੱਚ ਛੇ ਥਾਂ ਤੇ ਵੋਟ ਪੋਲ ਹੋਣੀ ਹੈ। ਇੱਕ ਕਾਂਗਰਸ ਨੂੰ ਜਾਣੀ ਹੈ, BJP ਨੂੰ ਜਾਣੀ ਹੈ, ਬਾਦਲ ਸਾਹਿਬ ਦੇ ਦਲ ਨੂੰ ਜਾਣੀ ਹੈ, ਮਾਨ ਸਾਹਿਬ ਦੇ ਦਲ ਨੂੰ ਜਾਣੀ ਹੈ, ਪੁਨਰ ਸਰਜੀਤੀ ਵਾਲੇ ਲੈ ਕੇ ਜਾਣਗੇ, ਵਾਰਸ ਪੰਜਾਬ ਵਾਲੇ ਲੈ ਕੇ ਜਾਣਗੇ। ਛੇ ਥਾਵਾਂ ਤੇ ਉਹਦੇ ਵਿਰੋਧੀ ਵੰਡੇ ਜਾਣਗੇ ਤੇ ਤੁਸੀਂ ਉਹਨੂੰ ਕਿਵੇਂ ਹਰਾ ਦੋਗੇ ਜੀ? ਮੈਨੂੰ ਤੁਸੀਂ ਸਮਝਾਓ। ਮੈਂ ਇਹ ਸਮਝਦਾ ਵੀ ਜੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਇਸ ਆਫਰ ਨੂੰ ਪ੍ਰਵਾਨ ਕਰਕੇ ਕਿ ਮੈਂ ਵੀ ਪ੍ਰਧਾਨਗੀ ਛੱਡਦਾ, ਤੁਸੀਂ ਵੀ ਛੱਡ ਦਿਓ, ਸਾਂਝਾ ਬੰਦਾ ਪ੍ਰਧਾਨ ਬਣਾ ਲਓ, ਜੇ ਇਸ ਉੱਤੇ ਪਹਿਰੇਦਾਰੀ ਕਰ ਲੈਣ ਤਾਂ ਚੰਗੀ ਗੱਲ ਹੈ। ਪਰ ਜੇ ਉਹ ਨਹੀਂ ਕਰਦੇ ਤਾਂ ਫਿਰ ਸੁਖਬੀਰ ਸਿੰਘ ਬਾਦਲ ਦੇ ਵਿਰੋਧ ਵਿੱਚ ਜਿਹੜੀਆਂ ਧਿਰਾਂ ਨੇ, ਸਿਮਰਨਜੀਤ ਮਾਨ ਹੈ, ਵਾਰਸ ਪੰਜਾਬ ਵਾਲੇ ਨੇ, ਭਾਈ ਰਣਜੀਤ ਸਿੰਘ ਹੋਣੀ ਨੇ ਤੇ ਪੁਨਰ ਸਰਜੀਤੀ ਵਾਲੇ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਲਈ ਇੱਕ ਆਪਣਾ ਪੰਥਕ ਚਿਹਰਾ ਬਤੌਰ ਮੁੱਖ ਮੰਤਰੀ ਡਿਕਲੇਅਰ ਕਰਕੇ ਫਿਰ ਲੜਾਈ ਲੜਨੀ ਚਾਹੀਦੀ ਹੈ। ਉਹਦੇ ਲਈ ਮੈਨੂੰ ਲੱਗਦਾ ਸਭ ਤੋਂ ਸੂਟੇਬਲ ਕੈਂਡੀਡੇਟ ਆ manpreet Singh Ayali. ਨੌਜਵਾਨ ਪੀੜ੍ਹੀ ਉਹਨੂੰ ਪਸੰਦ ਕਰਦੀ ਹੈ। ਇਕੱਲੇ ਬੰਦੇ ਨੇ ਆਪਣੇ ਹਲਕੇ 'ਚ ਪਹਿਲਾਂ ਐਮ ਐਲ ਏ ਦੀ ਚੋਣ ਆਜ਼ਾਦ ਜਿੱਤ ਲਈ ਉਹਨੇ, ਇੱਕ ਕਿਸਮ ਦੀ ਆਜ਼ਾਦ ਲੜੀ, ਭਾਵੇਂ ਚੋਣ ਨਿਸ਼ਾਨ ਤਾਂ ਤੱਕੜੀ ਦਾ ਸੀ, ਪਰ ਉਹ ਲੜਿਆ ਇਕੱਲਾ ਹੀ ਸੀ, ਕਿਸੇ ਦੀ ਉਹਨੇ ਫੋਟੋ ਨਹੀਂ ਲਾਈ, ਅਕਾਲੀ ਦਲ ਦਾ ਉਹਨੇ ਨਾਂ ਨਹੀਂ ਵਰਤਿਆ, ਉਹ ਉਹ ਜਿੱਤ ਗਿਆ। ਆਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਉਹ ਜਿਤਾ ਗਿਆ। ਦਲੇਰੀ ਨਾਲ ਉਹ ਬੰਦਾ ਫੈਸਲੇ ਲੈਂਦਾ ਤੇ ਮੈਨੂੰ ਲੱਗਦਾ ਕਿ ਉਸ ਬੰਦੇ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣਾ ਮੁੱਖ ਮੰਤਰੀ ਦਾ ਕੈਂਡੀਡੇਟ ਡਿਕਲੇਅਰ ਕਰਕੇ ਫਿਰ ਇਹ ਲੜਾਈ ਪੰਜਾਬ ਦੇ ਹਿੱਤਾਂ ਦੀ ਤੇ ਪੰਜਾਬ ਦੀ ਲੜਨੀ ਚਾਹੀਦੀ ਹੈ। ਔਰ ਟਾਰਗੇਟ ਕੇਵਲ ਇਹ ਨਹੀਂ ਚਾਹੀਦਾ ਕਿ ਅਸੀਂ ਸਰਕਾਰ ਬਣਾਉਣੀ ਹੈ। ਦੇਖੋ, ਨਿਸ਼ਾਨਾ ਕਲੀਅਰ ਕਰਨਾ ਪਏਗਾ ਵੀ ਅਸੀਂ ਪੰਜਾਬ ਲਈ ਆਹ ਕਰਾਂਗੇ, ਪੰਥ ਲਈ ਆਹ ਕਰਾਂਗੇ। ਜੇ ਪੰਥ ਔਰ ਪੰਜਾਬ ਦੇ ਹਿੱਤਾਂ ਲਈ ਜੰਗ ਨਹੀਂ ਲੜਨਗੇ ਤੇ ਕੱਲੀ ਸਰਕਾਰ ਜਿਹੀ ਜੀ Bhagwant Mann ਨੇ ਹੰਢਾ ਲਈ, ਜਿਹੀ ਜੀ ਪਹਿਲਾਂ ਕਾਂਗਰਸ ਨੇ ਹੰਢਾ ਲਈ, ਜਿਹੀ ਜੀ ਪਹਿਲਾਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਹੰਢਾ ਲਈ, ਫਿਰ ਉਹੀ ਜੀ ਸਰਕਾਰ ਦਾ ਬਹੁਤਾ ਕੋਈ ਫਾਇਦਾ ਨਹੀਂ ਹੁੰਦਾ।
ਲੋਕ ਪੰਜੋਲੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜੇਕਰ ਪੰਥਕ ਏਕਤਾ ਨਹੀਂ ਹੁੰਦੀ ਤਾਂ Bhagwant Mann ਦੀ ਸਰਕਾਰ ਪੱਕੀ ਹੈ, ਤੇ ਦੂਜੇ ਪਾਸੇ shromani Akali dal ਕਹਿ ਰਿਹਾ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ ਬਾਅਦ ਕਹਿ ਰਿਹਾ ਕਿ ਜਿਹੜੇ ਕਹਿੰਦੇ ਸੀ ਕਿ ਡਾਇਨਾਸੌਰਾਂ ਦੀ ਵਾਪਸੀ ਹੋ ਸਕਦੀ ਆ, ਵੀ ਅਕਾਲੀ ਦਲ ਦੀ ਵਾਪਸੀ ਨਹੀਂ ਹੋ ਸਕਦੀ, ਉਹ ਕਹਿੰਦੇ ਡਾਇਨਾਸੌਰ ਵੀ ਆ ਰਿਹਾ ਤੇ ਅਕਾਲੀ ਦਲ ਵੀ ਆ ਰਿਹਾ।
ਪਹਿਲੀ ਗੱਲ ਤਾਂ ਵੀ ਇਹ ਸ਼ੇਰਾਂ ਦੀ ਕੌਮ ਹੈ, ਇਹਨੂੰ ਡਾਇਨਾਸੌਰ ਨਾਲ ਮਿਲਾਉਣਾ ਹੀ ਨਹੀਂ ਚਾਹੀਦਾ।
ਹੂੰ
ਨੰਬਰ ਦੋ ਤੇ ਦੂਜੀ ਗੱਲ ਮੈਂ ਤੁਹਾਨੂੰ ਤਸਵੀਰ ਦੱਸੀ ਹੈ ਵੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਦਸ ਜ਼ਿਲ੍ਹਿਆਂ 'ਚ ਇੱਕ ਸੀਟ ਨਹੀਂ ਆਈ, ਅੱਠ ਜ਼ਿਲ੍ਹਿਆਂ 'ਚ ਇੱਕ ਇੱਕ ਸੀਟ ਆਈ ਹੈ।
ਜੀ ਹੂੰ ਜੀ
ਮਾਨਸਾ ਦੇ ਵਿੱਚ ਦੂਜੇ ਨੰਬਰ 'ਤੇ ਨੇ, ਬਠਿੰਡਾ ਤੇ ਮੁਕਤਸਰ ਦੋ ਜ਼ਿਲ੍ਹੇ ਨੇ ਜਿਨ੍ਹਾਂ ਵਿੱਚੋਂ ਇਹ ਇੱਕ ਨੰਬਰ 'ਤੇ ਨੇ।
ਜੀ ਹੂੰ
ਦੋ ਜ਼ਿਲ੍ਹਿਆਂ ਦੀ ਮਤਲਬ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਨੂੰ ਜਿੱਤ ਕੇ ਇਹ ਕਹਿਣਾ ਕਿ ਅਸੀਂ ਪੰਜਾਬ ਦੀ ਸੱਤਾ 'ਤੇ ਕਾਬਜ਼ ਹੋ ਜਾਂਗੇ, ਇਹ ਭਰਮ ਹੈ, ਬਹੁਤ ਵੱਡਾ ਭੁਲੇਖਾ ਹੈ।
ਹੂੰ ਹੂੰ
Bhagwant Mann ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਜਿੱਤਿਆ, ਦੋ ਜ਼ਿਲ੍ਹਿਆਂ 'ਚ ਹਾਰਿਆ, ਬਠਿੰਡਾ ਤੇ ਮੁਕਤਸਰ ਦੇ ਵਿੱਚ, ਸਾਰੇ ਪੰਜਾਬ 'ਚੋਂ ਜਿੱਤ ਗਿਆ।
ਜੀ।
ਪੰਥਕ ਸੈਂਟੀਮੈਂਟ ਜਿਹੜਾ ਨੇ ਉਹਨਾਂ ਨੂੰ ਉਭਾਰ ਕੇ ਉਹ ਆਪਣੇ ਹਿੱਤ 'ਚ ਭੁਗਤਾਉਣ ਲਈ ਤੁਰਿਆ ਹੋਇਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਰੂਪਾਂ ਦੇ ਸੰਬੰਧ ਵਿੱਚ ਜਿਸ ਤਰ੍ਹਾਂ ਦੇ ਉਹਨੇ ਫੈਸਲੇ ਕੀਤੇ ਨੇ।
ਹੂੰ ਹੂੰ ਜੀ।
ਦੇਖੋ, ਮੈਂ ਇਹ ਸਮਝਦਾ ਕਿ ਪੰਜਾਬ ਵਿੱਚ ਨੀਲੀ ਪੱਗ ਵਾਲੇ ਦੀ ਸਰਕਾਰ ਹੋਣੀ ਚਾਹੀਦੀ ਹੈ, ਪੰਥ ਦਾ ਬੋਲਬਾਲਾ ਹੋਣਾ ਚਾਹੀਦਾ, ਪਰ ਉਹ ਸਰਕਾਰ ਪੰਥ ਤੇ ਪੰਜਾਬ ਦੇ ਹਿੱਤ ਲਈ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਤੇ ਮੈਂ ਸਮਝਦਾ ਐਵੇਂ ਟੇਕ ਨਹੀਂ ਰੱਖੀ ਰੱਖਣੀ ਚਾਹੀਦੀ ਜੇ ਸੁਖਬੀਰ ਸਿੰਘ ਬਾਦਲ ਏਕਤਾ ਕਰਨ ਲਈ ਨਹੀਂ ਤਿਆਰ।
ਹੂੰ
ਮੈਂ ਜਿਵੇਂ ਪਹਿਲਾਂ ਆਖਿਆ ਕਿ ਸਾਰੇ ਇਕੱਠੇ ਹੋ ਕੇ manpreet Singh Ayali ਨੂੰ ਪੰਜਾਬ ਦਾ ਮੁੱਖ ਮੰਤਰੀ ਦਾ ਕੈਂਡੀਡੇਟ ਡਿਕਲੇਅਰ ਕਰਨ, ਉਹਦੇ ਪਿੱਛੇ ਖੜਨ, ਔਰ ਜਿੰਨੀ ਹੋ ਛੇਤੀ ਹੋ ਸਕਦਾ ਮੈਂ ਤੁਹਾਡੇ ਜ਼ਰੀਏ ਅਪੀਲ ਕਰਾਂਗਾ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਉਹਨਾਂ ਨੂੰ, ਬਾਬਾ ਬੇਦੀ ਜੀ ਨੂੰ ਤੇ ਆਪਣਾ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ, ਇਹਨਾਂ ਨੂੰ ਮੇਰੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ, ਬਾਪੂ ਤਰਸੇਮ ਸਿੰਘ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਭਾਈ ਜਸਵੀਰ ਸਿੰਘ ਰੋਡੇ ਨੂੰ, ਕਿ ਇਹਨਾਂ ਸਾਰਿਆਂ ਨੂੰ ਬੰਦਿਆਂ ਨੂੰ ਮੇਰੀ ਅਪੀਲ ਹੈ ਕਿ ਜਿੰਨੀ ਛੇਤੀ ਹੋ ਸਕਦਾ ਕੋਈ ਪੰਥਕ ਕਨਵੈਨਸ਼ਨ ਸੱਦਣੀ ਚਾਹੀਦੀ ਆ ਸਿੱਖ ਮਸਲਿਆਂ ਦੇ ਉੱਤੇ।
ਹੂੰ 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 ਜੀ। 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 ਹੂੰ ਜੀ।
ਜੋ ਕੁਝ ਵੀ ਵਰਤਾਰਾ ਵਰਤ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਨੂੰ ਚੈਲੰਜ ਹੈ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟੁਕੜੇ ਕਰਤੇ, ਹਰਿਆਣਾ ਕਮੇਟੀ ਵੱਖਰੀ ਬਣ ਗਈ, ਪੰਜਾਬ ਵੱਖਰਾ ਬਣ ਗਿਆ।
ਹੂੰ ਜੀ।
ਇਨਡਾਇਰੈਕਟਲੀ ਦਿੱਲੀ ਕਮੇਟੀ ਤੇ ਕਬਜ਼ਾ ਸਰ BJP ਨੇ ਕਰ ਲਿਆ, ਹਰਿਆਣੇ ਤੇ ਇਨਡਾਇਰੈਕਟਲੀ ਕਰਿਆ ਹੋਇਆ।
ਹੂੰ ਜੀ।
ਮਤਲਬ ਹਜੂਰ ਸਾਹਿਬ ਦਾ ਬੋਰਡ ਹੈ, ਪਟਨਾ ਸਾਹਿਬ ਦਾ ਬੋਰਡ ਹੈ।
ਹੂੰ ਹੂੰ
ਸਿੱਖ ਉਦਾਸ ਤੇ ਨਿਰਾਸ਼ ਨੇ।
ਹੂੰ
ਇਹਨਾਂ ਹਾਲਾਤਾਂ ਵਿੱਚ ਪੰਥਕ ਮਸਲਿਆਂ ਦੇ ਹੱਲ ਲਈ ਜਿੰਨੀ ਛੇਤੀ ਹੋ ਸਕਦਾ ਇੱਕ ਪੰਥਕ ਵਿਸ਼ਵ ਮਤਲਬ ਪੰਥਕ ਕਨਵੈਨਸ਼ਨ ਸੱਦਣੀ ਚਾਹੀਦੀ ਹੈ।
ਹੂੰ ਜੀ।
ਉਹਦੇ ਵਿੱਚ ਇਹ ਸਾਰੇ ਮਸਲੇ ਵਿਚਾਰਨੇ ਚਾਹੀਦੇ ਨੇ, ਵਿਚਾਰ ਕੇ ਕੋਈ ਇਹਨਾਂ ਦੇ ਹੱਲ ਵੱਲ ਵਧਣਾ ਚਾਹੀਦਾ।
ਹੂੰ
ਇੰਨੇ ਸਾਲ ਹੋ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਹੀਂ ਹੋ ਰਹੀ, ਸੋਲਾਂ ਸਾਲ ਹੋ ਚੁੱਕੇ ਨੇ।
ਹੂੰ ਜੀ।
ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਹੈ, ਉਹ ਸੋਲਾਂ ਸਾਲ ਦਾ ਲੱਗਿਆ ਹੋਇਆ ਜੁਡੀਸ਼ੀਅਲ ਕਮਿਸ਼ਨ ਹੈ, ਔਰ ਉਹ ਬੰਦਾ ਚੇਅਰਮੈਨ ਹੈ ਜਿਹੜਾ ਬੰਦਾ ਸਮੇਧ ਸੈਣੀ ਦੇ ਮਤਲਬ ਵਕੀਲ ਰਿਹਾ, ਜਿਹਨੇ ਸਿੱਖਾਂ ਦੇ ਪੁੱਤਾਂ ਦੇ ਕਤਲ ਨੇ ਕਤਲ ਕੀਤੇ ਨੇ, ਉਹ ਉਹਦਾ ਚੇਅਰਮੈਨ ਬਣਿਆ ਬੈਠਾ ਉਹ।
ਹੂੰ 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 ਹੂੰ
ਅਤੇ ਉੱਥੇ ਵੀ ਮਤਲਬ ਬੇਹੱਦ ਕਰਪਸ਼ਨ ਹੈ ਅਤੇ ਉਹਦੇ ਤੋਂ ਵੀ ਲੋਕ ਬਹੁਤ ਉਦਾਸ ਅਤੇ ਨਿਰਾਸ਼ ਨੇ।
ਹੂੰ
ਲੋਕ ਸ਼੍ਰੋਮਣੀ ਕਮੇਟੀ ਦੀ ਚੋਣ ਚਾਹੁੰਦੇ ਨੇ, ਨਵੀਂ ਪੰਥਕ ਲੀਡਰਸ਼ਿਪ ਚਾਹੁੰਦੇ ਨੇ।
ਹੂੰ
ਪੰਥ ਦੀਆਂ ਨਾਲ ਨਾਲ ਜਿਹੜੀਆਂ ਸੰਸਥਾਵਾਂ ਨੇ, ਜਿਵੇਂ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਹੈ, ਸੰਸਥਾਵਾਂ ਨੂੰ ਆਜ਼ਾਦ ਕਰਨਾ ਚਾਹੁੰਦੇ ਨੇ ਲੋਕ।
ਹੂੰ
ਜ਼ਰੂਰਤ ਹੈ ਇਸ ਗੱਲ ਦੀ, ਲੇਕਿਨ ਇਹਦੇ ਲਈ ਹੱਲ ਜਿਹੜਾ ਉਹ ਸੰਘਰਸ਼ ਹੈ।
ਹੂੰ
ਸੰਘਰਸ਼ ਕਰਨ ਲਈ ਪੰਥਕ ਕਨਵੈਨਸ਼ਨ ਸੱਦਣੀ ਚਾਹੀਦੀ ਹੈ। ਦੁਨੀਆ ਭਰ ਦੇ ਨੁਮਾਇੰਦੇ ਸਿੱਖਾਂ ਦੇ ਸੱਦਣੇ ਚਾਹੀਦੇ ਨੇ, ਭਾਰਤ ਵਿੱਚੋਂ ਨੁਮਾਇੰਦੇ ਸੱਦਣੇ ਚਾਹੀਦੇ ਨੇ, ਉਹਨਾਂ ਦੀ ਰਾਏ ਲੈਣੀ ਚਾਹੀਦੀ ਹੈ ਅਤੇ ਕੋਈ ਨਾ ਕੋਈ ਬੰਨ ਨੂੰ ਬੰਨਣੇ ਚਾਹੀਦੇ।
ਹੂੰ ਜੀ। ਪੰਜੋਲੀ ਸਾਹਿਬ, ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਗੁਰੂ ਸਾਹਿਬ ਦੇ ਜਿਹੜਾ ਅਪਮਾਨ ਹੋਇਆ ਸੀ ਉਸ ਦੀ ਉਸ ਦੇ ਇਨਸਾਫ ਨੂੰ ਲੈ ਕੇ ਚੋਣ ਲੜੀ ਜਾਂਦੀ ਹੈ, ਚਾਹੇ ਬਹਿਬਲ ਕਲਾਂ ਹੋਵੇ, ਕੋਟਕਪੂਰਾ ਹੋਵੇ। ਤਾਂ ਹੁਣ ਤੁਹਾਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੀ ਚੋਣ ਹੈ ਜਿਹੜੀ ਉਹ ਤਿੰਨ ਸੌ ਅਠਾਈ ਜਿਹੜੇ ਪਾਵਨ ਸਰੂਪ ਨੇ ਇਹਨਾਂ ਨੂੰ ਲੈ ਕੇ ਲੜੀ ਜਾ ਸਕਦੀ ਹੈ?
ਦੇਖੋ, ਮੈਂ ਮੈਂ ਇਹ ਸਮਝਦਾ ਵੀ ਇਹ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਧੋਖਾ ਕੀਤਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਬਾਣੀ ਦਾ ਗੁਟਕਾ ਲੈ ਕੇ ਸਹੁੰ ਖਾਧੀ ਉਹਨਾਂ ਨੇ, ਕੱਖ ਨਹੀਂ ਕੀਤਾ ਵੀ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਬੇਅਦਬੀ ਕਿਹਨੇ ਕੀਤੀ। ਜਦ ਕਿ ਸ਼੍ਰੋਮਣੀ ਕਮੇਟੀ ਦੇ ਪ੍ਰੈਜ਼ੀਡੈਂਟ ਦੇ ਪ੍ਰੈਜ਼ੀਡੈਂਟ ਸਨ ਅਵਤਾਰ ਸਿੰਘ ਮੱਕੜ, ਉਹਨਾਂ ਨੇ ਇੱਕ ਇੰਟਰਵਿਊ ਵਿੱਚ ਕਿਹਾ ਹੋਇਆ ਸ਼ਰੇਆਮ ਕਿ ਸਰਸੇ ਵਾਲਿਆਂ ਨੇ ਮਤਲਬ ਬੇਅਦਬੀ ਕੀਤੀ ਹੈ। ਫਿਰ ਇੱਥੇ ਆਪਣਾ ਇਕਾਈ ਜੀ ਰਹੇ, ਡੀ I ਜੀ ਰਹੇ, ਆਪਣਾ ਕੀ ਆ ਤੇਰੇ ਉਹਨਾਂ ਦੇ ਖਟੜਾ ਸਾਹਿਬ, ਰਣਵੀਰ ਸਿੰਘ ਖਟੜਾ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਵੀ ਕਿਹਾ, ਉਹਨਾਂ ਨੇ ਹੋਰ ਥਾਵਾਂ ਤੇ ਵੀ ਕਿਹਾ, ਇੰਟਰਵਿਊਆਂ 'ਚ ਵੀ ਉਹ ਬਾਰ-ਬਾਰ ਕਹਿ ਰਿਹਾ ਕਿ ਇਹ ਸਰਸੇ ਵਾਲਿਆਂ ਨੇ ਕਰਵਾਈ ਆ। ਫਿਰ ਸਰਸੇ ਵਾਲਿਆਂ ਦੇ ਵਿੱਚੋਂ ਕੁਝ ਬੰਦੇ ਸੀ, ਉਹਨਾਂ ਨੇ ਇੰਟਰਵਿਊਆਂ ਵੀ ਦਿੱਤੀਆਂ ਨੇ, ਉਹ ਉਹਨਾਂ ਨੇ ਮਤਲਬ ਕਹੀ ਇਹ ਗੱਲ। ਪਹਿਲਾਂ ਅਕਾਲੀ ਸਰਕਾਰ ਉਹਨਾਂ ਨੂੰ ਫੜਨ ਵਿੱਚ ਨਾ ਕਾਮਯਾਬ ਰਹੀ, ਫਿਰ ਅਮਰਿੰਦਰ ਸਿੰਘ ਨੇ ਨਹੀਂ ਉਹ ਫੜੇ, ਕੋਈ ਮਤਲਬ ਕਲੀਅਰ ਨਹੀਂ ਕੀਤਾ। ਫਿਰ ਆ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਵੀ ਧੋਖਾ ਕੀਤਾ। ਇਹ ਇਹਨਾਂ ਇਹਨਾਂ ਨੇ ਵੀ ਕਿਸੇ ਮਤਲਬ ਇਸ ਕਿਸਮ ਦੇ ਬੰਦੇ ਨੂੰ ਫੜ ਕੇ, ਮਤਲਬ ਇਹ ਸਾਰੀਆਂ ਪਾਰਟੀਆਂ ਨੇ ਸਿੱਖਾਂ ਦੇ ਜਜ਼ਬਾਤਾਂ ਨੂੰ ਐਕਸਪਲਾਈਟ ਕੀਤਾ, ਉਹਨਾਂ ਨੂੰ ਆਪਣੇ ਹਿੱਤ ਵਿੱਚ ਵਰਤਿਆ, ਆਪਣੀ ਰਾਜਨੀਤੀ ਲਈ ਵਰਤਿਆ। ਤੇ ਮੈਨੂੰ ਲੱਗਦਾ ਵੀ ਆਉਣ ਵਾਲੀ ਕੱਲ੍ਹ ਵੀ ਇਹ ਤਿੰਨ ਸੌ ਅਠਾਈ ਸਰੂਪ ਦੇ ਮਾਮਲੇ ਤੇ ਵਿੱਚ ਵੀ ਇਸ ਕਿਸਮ ਦੀ ਰਾਜਨੀਤੀ ਕਰਨਗੇ, ਜੋ ਕਰਨੀ ਨਹੀਂ ਚਾਹੀਦੀ।
ਜੀ।
ਇਮਾਨਦਾਰੀ ਨਾਲ ਮਤਲਬ ਸੱਚ ਜਿਹੜਾ ਉਹ ਲੋਕਾਂ ਸਾਹਮਣੇ ਆਉਣਾ ਤਾਂ ਜ਼ਰੂਰ ਚਾਹੀਦਾ, ਪਰ ਇਹਦੇ ਤੇ ਰਾਜਨੀਤੀ ਕਿਸੇ ਵੀ ਧਿਰ ਨੂੰ ਨਹੀਂ ਕਰਨੀ ਚਾਹੀਦੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਬਉੱਚਤਾ ਹੈ, ਉਹਨੂੰ ਡੈਮੇਜ ਜਿਹੜਾ ਕੀਤਾ ਉਹ ਜਥੇਦਾਰਾਂ ਨੇ ਕੀਤਾ। ਜਥੇਦਾਰ ਖੁਦ ਝੂਠ ਬੋਲਦੇ ਰਹੇ। ਜਦੋਂ ਜਥੇਦਾਰ ਪਦਵੀਆਂ ਤੇ ਨੇ, ਉਦੋਂ ਜਥੇਦਾਰ ਜੁਰਤ ਨਾਲ ਤੇ ਸਪਸ਼ਟ ਤੇ ਸੱਚਾ ਫੈਸਲਾ ਨਹੀਂ ਕਰਨ ਦੀ ਮਤਲਬ ਜੁਰਤ ਕਰਦੇ। ਜਦੋਂ ਉਹਨਾਂ ਨੂੰ ਲਾਹ ਦਿੱਤਾ ਜਾਂਦਾ, ਉਦੋਂ ਸੰਗਤ ਵਿੱਚ ਆ ਕੇ ਉਹ ਮਤਲਬ ਦੱਸਦੇ ਨੇ ਵੀ ਸਾਡੇ ਤੇ ਤਾਂ ਰਾਜਸੀ ਦਬਾਅ ਸੀ ਜੀ, ਸਾਡੇ ਤੇ ਆਹ ਦਬਾਅ ਸੀ ਜੀ। ਇਸ ਕਰਕੇ ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਜਿਹੜੇ ਨੇ ਉਹ ਲੋਕਾਂ ਨੂੰ ਸਹੀ ਸੇਧ ਦੇਣ ਵਿੱਚ ਬੁਰੀ ਤਰ੍ਹਾਂ ਨਾਕਾਮ ਨਾ ਕਾਮਯਾਬ ਰਹੇ ਨੇ। ਹੁਣ ਹਾਲਾਤ ਇਹ ਨੇ ਕਿ ਪੰਜ ਸਿੰਘ ਸਾਹਿਬਾਨ ਤਾਂ ਪੰਜੇ ਤਖਤਾਂ ਦੇ ਪੂਰੀ ਕੌਮ ਨੂੰ ਰਿਪਰੈਜ਼ੈਂਟ ਤਾਂ ਤਾਂ ਹੀ ਕਰਨਗੇ ਜੇ ਪਟਨਾ ਸਾਹਿਬ ਦਾ ਜਥੇਦਾਰ ਵੀ ਆ ਕੇ ਬੈਠੇ ਵਿੱਚ, ਜੇ ਹਜੂਰ ਸਾਹਿਬ ਦਾ ਜਥੇਦਾਰ ਵੀ ਆ ਕੇ ਬੈਠੇ, ਤਖਤ ਦਮਦਮਾ ਸਾਹਿਬ ਦਾ ਜਥੇਦਾਰ ਵੀ ਬੈਠੇ ਤੇ ਤਖਤ ਕੇਸਗੜ੍ਹ ਸਾਹਿਬ ਦਾ ਜਥੇਦਾਰ ਵੀ ਹੋਵੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਪੰਜ ਤਖਤਾਂ ਦੇ ਜਥੇਦਾਰ ਬੈਠਣ, ਨੁਮਾਇੰਦੇ ਹੋਣ ਉਹਨਾਂ ਦੇ, ਉਹਦੇ 'ਚ ਫੈਸਲੇ ਕਰਨ ਪੰਥ ਦੇ, ਫਿਰ ਤਾਂ ਠੀਕ ਹੈ। ਇਹ ਕਦੇ ਕੋਈ ਕਿਸੇ ਗ੍ਰੰਥੀ ਨੂੰ ਬਿਠਾ ਲੈਂਦੇ ਨੇ, ਕਦੇ ਕਿਸੇ ਗ੍ਰੰਥੀ ਨੂੰ ਬਿਠਾ ਲੈਂਦੇ ਨੇ। ਗ੍ਰੰਥੀਆਂ ਨੂੰ ਬਿਠਾ ਕੇ ਇਹ ਆਪਣਾ ਮਤਲਬ ਤੀਜੇ ਕੁ ਦਿਨ ਮੀਟਿੰਗਾਂ ਕਰਦੇ ਨੇ ਤੇ ਆਪਣਾ ਉਹ ਕਰ ਦਿੰਦੇ ਨੇ, ਐਲਾਨ ਕਰ ਦਿੰਦੇ ਨੇ ਵੀ ਆਹ ਆਹ ਫੈਸਲੇ ਅਸੀਂ ਕਰ ਦਿੱਤੇ। ਹੁਣ ਜਿਹੜੇ ਫੈਸਲੇ ਕਰਨ ਵਾਲੇ ਨੇ ਉਹ ਕਰਦੇ ਨਹੀਂ, ਹੁਣ ਨਾਨਕਸ਼ਾਹੀ ਕੈਲੰਡਰ ਦਾ ਮਸਲਾ ਹੈ।
ਜੀ।
ਸਤਾਈ ਤਰੀਕ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ, ਸਤਾਈ ਤਰੀਕ ਨੂੰ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਦਾ ਸ਼ਹੀਦੀ ਦਿਹਾੜਾ।
ਹੂੰ ਹੂੰ
ਕਿਸੇ ਨੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਨਹੀਂ ਮਨਾਇਆ, ਕਿਉਂਕਿ ਸਤਾਈ ਤਰੀਕ ਨੂੰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ, ਸਾਰਿਆਂ ਨੇ ਸ਼ਹੀਦੀ ਦਿਹਾੜਾ ਮਨਾਇਆ।
ਹੂੰ ਜੀ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸੀ, ਮਤਲਬ ਤਰੀਕਾਂ 'ਚ ਰੋਲਤਾ ਜੀ।
ਹੂੰ
ਅਸੀਂ ਆਪਣੇ ਨਗਰ ਵਿੱਚ ਕੱਲ੍ਹ ਸ਼ਾਮ ਦਾ ਦੀਵਾਨ ਰੱਖਿਆ ਹੋਇਆ ਸੀ, ਕੱਲ੍ਹ ਨੂੰ ਮਨਾਵਾਂਗੇ।
ਹੂੰ
ਅਤੇ ਮੈਂ ਸਮਝਦਾ ਇਹਦੇ ਬਾਰੇ ਕੋਈ ਸਹੀ ਤਰੀਕਾ, ਜੇ ਤੁਹਾਨੂੰ ਨਾਨਕਸ਼ਾਹੀ ਕੈਲੰਡਰ ਠੀਕ ਨਹੀਂ ਲੱਗਦਾ, ਉਹਦੇ 'ਚ ਕੋਈ ਊਣਤਾਈ ਲੱਗਦੀ ਹੈ, ਸਿਰ ਜੋੜ ਕੇ ਇਕੱਠੇ ਕਰਕੇ ਬਿਠਾ ਲਓ ਉਹਨਾਂ ਨੂੰ, ਜਿਹੜਾ ਵਿਰੋਧ ਕਰਦਾ ਉਹਦੀ ਰਾਏ ਪੁੱਛ ਲਓ, ਜਿਹੜਾ ਹੱਕ 'ਚ ਉਹਦੀ ਰਾਏ ਪੁੱਛ ਲਓ, ਲੇਕਿਨ ਕੋਈ ਸਰਬ ਸਾਂਝਾ ਫੈਸਲਾ ਤਾਂ ਕਰ ਲਓ ਨਾ ਜੀ, ਤਰੀਕਾਂ ਦਾ ਸਹੀ ਕਰ ਦਿਓ ਨਾ, ਤਾਂ ਕਿ ਲੋਕ ਇੱਕ ਤਰੀਕ ਨੂੰ ਮਤਲਬ ਜਿਹੜੀ ਗੱਲ ਆ ਉਹ ਮਨਾ ਸਕਣ।
ਹੂੰ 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 ਜੀ। ਹੂੰ ਜੀ। ਹੂੰ
ਅਤੇ ਮੈਂ ਗਿਆਨੀ ਕੁਲਦੀਪ ਸਿੰਘ ਜੀ ਜੋ ਜਥੇਦਾਰ ਸਾਹਿਬ ਨੇ ਜੀ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਇਹਦੇ ਸੰਬੰਧੀ, ਕਹਿੰਦੇ ਵਿਚਾਰ ਕਰਾਂਗੇ, ਹਲੇ ਤਾਂ ਮੈਂ ਮਜਬੂਰ ਹਾਂ।
ਹੂੰ
ਅਤੇ ਹੁਣ ਜੇ ਜਥੇਦਾਰ ਮਜਬੂਰ ਹੈ ਜੀ, ਫਿਰ ਮਤਲਬ ਬਾਕੀ ਮੇਰੇ ਵਰਗੇ ਬੰਦੇ ਦਾ ਕੀ ਹੋ ਸਕਦਾ।
ਜੀ। ਜੀ।
ਇਸ ਕਰਕੇ ਮੈਂ ਇਹ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਰਾਹੀਂ ਵੀ ਸਹੀ ਫੈਸਲੇ ਨਹੀਂ ਹੋ ਰਹੇ ਅਤੇ ਕੌਮ ਦੇ ਵਿੱਚ ਬੇਹੱਦ ਨਿਰਾਸ਼ਤਾ ਹੈ, ਇਹਨੂੰ ਦੂਰ ਕਰਨ ਦੇ ਯਤਨ ਕਰਨੇ ਚਾਹੀਦੇ ਨੇ।
ਹੂੰ ਜੀ।
ਸ਼੍ਰੋਮਣੀ ਕਮੇਟੀ ਦਾ ਪ੍ਰੈਜ਼ੀਡੈਂਟ ਹੈ ਹਰਜਿੰਦਰ ਸਿੰਘ ਧਾਮੀ, ਅੱਜ ਉਹ ਇਕੱਲਾ ਬੰਦਾ ਲੜ ਰਿਹਾ ਸਰਕਾਰ ਦੇ ਖਿਲਾਫ, ਕੋਈ ਉਹਦਾ ਸਾਥੀ ਨਹੀਂ, ਇਕੱਲਾ ਹੀ ਲੜ ਰਿਹਾ ਉਹ, ਅਤੇ ਕੋਈ ਉਹਦੇ ਨਾਲ ਨਹੀਂ ਖੜ੍ਹਦਾ, ਕੋਈ ਉਹਦੇ ਨਾਲ ਬੋਲਦਾ ਨਹੀਂ, ਉਹ ਇਕੱਲਾ ਰਹਿ ਗਿਆ ਇਹਨਾਂ ਹਾਲਾਤਾਂ ਵਿੱਚ।
ਹੂੰ ਜੀ। ਹੂੰ ਜੀ। ਹੂੰ
ਮੈਂ ਸਮਝਦਾ ਵੀ ਇਹ ਦੇਖਣਾ ਚਾਹੀਦਾ ਕਾਰਨ ਕੀ।
ਹੂੰ ਸੋ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਸਾਡੇ ਨਾਲ ਕਰਨੈਲ ਸਿੰਘ ਪੰਜੋਲੀ ਜੀ ਮੌਜੂਦ ਸੀ, ਜਿਨ੍ਹਾਂ ਦੇ ਨਾਲ ਪੂਰੇ ਮਾਮਲੇ ਦੇ ਉੱਤੇ ਗੱਲ ਕੀਤੀ ਆ ਕਿ ਆਖਰ ਉਹ ਗੁਰੂ ਸਾਹਿਬ ਦੇ ਪਾਵਨ ਸਰੂਪ ਕਿੱਥੇ ਗਏ ਨੇ, ਕਿਸ ਤਰੀਕੇ ਦੇ ਨਾਲ ਉਹ ਲਾਪਤਾ ਹੋਏ ਨੇ, ਜਾਂ ਕਿਸ ਦੀ ਇਸ ਪੂਰੇ ਮਾਮਲੇ ਦੇ ਵਿੱਚ ਗਲਤੀ ਸੀ, ਤੇ ਦੋ ਹਜ਼ਾਰ ਸਤਾਈ ਦੀ ਸਰਕਾਰ ਨੂੰ ਲੈ ਕੇ ਵੀ ਜਿਹੜੀ ਅਹਿਮ ਵਿਚਾਰ ਚਰਚਾ ਹੋਈ ਆ। ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।